V nine Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ Mandeep singh tut ਇੱਕ ਵਾਰੀ ਫੇਰ ਹਾਜ਼ਰ ਹਾਂ ਖਾਸ ਪ੍ਰੋਗਰਾਮ ਲੈ ਕੇ ਸਾਡਾ Punjabi Vox, ਤੇ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਨਵਕਿਰਨ ਸਿੰਘ ਪੱਤੀ ਜੀ। ਪੱਤੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ ਜੀ ਮਨਦੀਪ ਜੀ।
ਸੋ ਬਹੁਤ ਹੀ ਖਾਸ ਖਬਰਾਂ ਨੇ ਅੱਜ ਸਾਡੇ ਕੋਲ ਅੱਜ ਦੇ ਇਸ ਪ੍ਰੋਗਰਾਮ ਵਿੱਚ। ਸੋ ਪ੍ਰੋਗਰਾਮ ਦੀ ਅਸੀਂ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਟੋਲ ਪਲਾਜ਼ਿਆਂ ਦੀ। ਹਰ ਥਾਂ ਪੂਰੇ ਦੇਸ਼ ਦੇ ਵਿੱਚ ਇਸ ਵਕਤ ਚਰਚਾ ਹੋ ਰਹੀ ਆ ਕਿ ਥਾਂ ਥਾਂ ਤੇ ਜਿਹੜਾ ਜਜ਼ੀਆ ਟੈਕਸ ਕਬੂਲਿਆ ਜਾ ਰਿਹਾ। ਸੋ ਇਹ ਟੋਲ ਪਲਾਜ਼ਿਆਂ ਨੂੰ ਜਜ਼ੀਆ ਟੈਕਸ ਦੇ ਨਾਲ ਜਿਹੜਾ ਕੰਪੇਅਰ ਕੀਤਾ ਜਾਂਦਾ, ਤੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਆ ਕੇ ਦੋ ਕੁ ਟੋਲ ਵਾਲੇ ਚੁਕਾ ਕੇ ਉਹਨਾਂ ਦਾ ਬਹੁਤ ਪ੍ਰਚਾਰ ਕੀਤਾ ਸੀਗਾ। ਪਰ ਅੱਜ ਪੱਤੀ ਸਾਹਿਬ ਖਬਰ ਲੈ ਕੇ ਆਏ ਨੇ ਕਿ ਪੰਜਾਬ ਦਾ ਜਿਹੜਾ ਸਭ ਤੋਂ ਪਹਿਲਾਂ ਵੀ ਚਰਚਾ ਹੈ ਕਿ ਟੋਲ ਪਲਾਜ਼ਾ ਬਹੁਤ ਮਹਿੰਗਾ ਆ ਤੇ ਵੱਡੀ ਗਿਣਤੀ 'ਚ ਲੋਕ ਖਾਸ ਤੌਰ ਤੇ ਦੁਆਬੇ ਦੇ ਵੀ, ਮਾਲਵੇ ਦੇ ਵੀ ਇੱਥੋਂ ਗੁਜ਼ਰਦੇ ਨੇ, ਤੇ ਅੱਜ ਫਿਰ ਉਸੇ ਤੇ ਹੀ ਗੱਲਬਾਤ ਕਰਾਂਗੇ। ਸੋ ਪੱਤੀ ਸਾਹਿਬ ਦੱਸਿਓ, ਜਿਹੜਾ ਇਹ ਲਾਡੋਵਾਲ ਦਾ ਟੋਲ ਪਲਾਜ਼ਾ ਲੁਧਿਆਣੇ ਕੋਲ ਪੈਂਦਾ, ਕਹਿੰਦੇ ਹੋਰ ਮਹਿੰਗਾ ਹੋਣ ਜਾ ਰਿਹਾ। ਮਹਿੰਗਾ ਤਾਂ ਪਹਿਲਾਂ ਹੀ ਬਹੁਤ ਹੈ, ਹਰ ਕੋਈ ਜਦੋਂ ਚਰਚਾ ਚੱਲਦੀ ਕਹਿੰਦੇ ਵੀ ਇਹ ਟੋਲ ਪਲਾਜ਼ਾ ਸਭ ਤੋਂ ਮਹਿੰਗਾ ਲੱਗਦਾ ਆ, ਤੇ ਹੁਣ ਹੋਰ ਮਹਿੰਗਾ ਹੋਣ ਜਾ ਰਿਹਾ, ਤਾਂ ਫਿਰ ਕੀ ਬਣੂਗਾ ਇੱਥੋਂ ਲੰਘਣ ਵਾਲੇ ਲੋਕਾਂ ਦਾ?
ਦੇਖੋ ਮਨਦੀਪ ਜੀ, ਜਿਹੜਾ ਲਾਡੋਵਾਲ ਟੋਲ ਪਲਾਜ਼ਾ ਗਾ, ਇਹ ਟੋਲ ਪਲਾਜ਼ਾ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਗਾ।
ਜੀ।
ਕੋਈ ਟੋਲ ਪਲਾਜ਼ਾ ਇੰਨਾ ਮਹਿੰਗਾ ਨਹੀਂ ਹੈਗਾ। ਅਗਲੀ ਗੱਲ ਇਹ ਕਿ ਪੰਜਾਬ ਸਰਕਾਰ ਜਦੋਂ ਸੱਤਾ 'ਚ ਆਈ ਸੀ, ਉਹਨਾਂ ਨੇ ਦੋ ਤਿੰਨ ਟੋਲ ਪਲਾਜ਼ੇ ਜੇ ਬੰਦ ਕਰਾ ਕੇ ਬੱਲੇ ਬੱਲੇ ਕਰਾਤੀ ਸੀ। ਆਹ ਦੇਖੋ ਜੀ ਬੰਦ ਕਰਾਤੇ ਟੋਲ ਪਲਾਜ਼ੇ, ਆਹ ਚੱਕੋ ਜੀ ਟੋਲ ਪਲਾਜ਼ੇ ਬੰਦ ਕਰਾਤੇ। ਸਾਡਾ ਮੀਡੀਆ ਦਾ ਇੱਕ ਹਿੱਸਾ ਮਗਰ ਕੈਮਰੇ ਚੱਕੀ ਫਿਰਦਾ ਸੀ ਟੋਲ ਪਲਾਜ਼ਿਆਂ ਤੇ। ਉਹ ਜਿਹੜੇ ਬੰਦ ਕਰਾਏ ਸੀ ਉਹ ਪੰਜਾਹ ਪੰਜਾਹ ਸੱਠ ਸੱਠ ਰੁਪਏ ਵਾਲੇ ਟੋਲ ਪਲਾਜ਼ੇ ਸੀਗੇ। ਠੀਕ ਆ, ਚੰਗੀ ਗੱਲ ਆ, ਉਹ ਬੰਦ ਕਰਾਤੇ, ਹੋਣੇ ਨਹੀਂ ਚਾਹੀਦੇ, ਕਿਉਂਕਿ ਜਦੋਂ ਕੋਈ ਵਿਅਕਤੀ ਰੋਡ ਟੈਕਸ ਦੇ ਦਿੰਦਾ ਤਾਂ ਟੋਲ ਟੈਕਸ ਦੇਣ ਦਾ ਕੋਈ ਮਤਲਬ ਨਹੀਂ ਬਣਦਾ। ਇਹ ਸਿੱਧੇ ਤੌਰ ਦੇ ਉੱਤੇ ਜਜ਼ੀਆ ਗਾ। ਹੁਣ ਜਿਹੜਾ ਲਾਡੋਵਾਲ ਵਾਲਾ ਟੋਲ ਪਲਾਜ਼ਾ ਗਾ, ਇਹ ਪੰਜਾਬ ਦੇ ਜਿੱਥੇ ਸਭ ਤੋਂ ਪੁਰਾਣੇ ਟੋਲ ਪਲਾਜ਼ਿਆਂ ਦੇ ਵਿੱਚੋਂ ਇੱਕ ਆ, ਉੱਥੇ ਇਹ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਗਾ।
ਜੀ
ਬਣਦਾ ਤਾਂ ਇਹ ਸੀਗਾ ਕਿ ਪੰਜਾਬ ਸਰਕਾਰ ਇਸ ਟੋਲ ਪਲਾਜ਼ੇ ਬਾਰੇ ਇਨਕੁਆਇਰੀ ਕਰਾਉਂਦੀ, ਕਿਉਂਕਿ ਜਿਹੜੇ ਲੋਕ ਉੱਥੇ ਨੇੜੇ ਦੇ ਵਸਣ ਵਾਲੇ ਨੇ ਉਹ ਕਹਿੰਦੇ ਨੇ ਕਿ ਇਹਦੀ ਮਿਆਦ ਕਿੱਦਾਂ ਦੀ ਪੂਰੀ ਹੋ ਚੁੱਕੀ ਆ, ਇਹਨੂੰ ਐਕਸਟੈਂਸ਼ਨ ਦੇ ਰਹੇ ਨੇ। ਤਾਂ ਕੀ ਪੰਜਾਬ ਸਰਕਾਰ ਦੇ ਵੱਲੋਂ ਇਸ ਟੋਲ ਪਲਾਜ਼ੇ ਦੀਆਂ ਜਿਹੜੀਆਂ ਕੀਮਤਾਂ ਵਧੀਆਂ ਨੇ ਉਸ ਨੂੰ ਮਾਨਤਾ ਦਿੱਤੀ ਗਈ ਹੈ? ਕਿਉਂਕਿ ਇਕੱਤੀ ਮਾਰਚ ਨੂੰ ਰਾਤ ਬਾਰਾਂ ਵਜੇ ਇਹ ਹੋਰ ਮਹਿੰਗਾ ਹੋ ਜਾਣਾ। ਜਿੰਨਾ ਕਿ ਮੈਨੂੰ ਪਤਾ ਲੱਗਿਆ ਕਿ ਪੰਜ ਪਰਸੈਂਟ ਤੋਂ ਵੱਧ ਇਹਦੀਆਂ ਕੀਮਤਾਂ ਵਧਣ ਵਾਲੀਆਂ ਨੇ। ਆਲਰੇਡੀ ਜਿਹੜਾ ਟੋਲ ਪਲਾਜ਼ਾ ਸਭ ਤੋਂ ਮਹਿੰਗਾ ਹੈਗਾ, ਉਸ ਟੋਲ ਪਲਾਜ਼ੇ ਦੀਆਂ ਕੀਮਤਾਂ ਜੇ ਇਕੱਤੀ ਮਾਰਚ ਨੂੰ ਰਾਤ ਨੂੰ ਬਾਰਾਂ ਵਜੇ ਤੋਂ ਹੋਰ ਮਹਿੰਗੀਆਂ ਹੋਣ ਜਾ ਰਹੀਆਂ ਨੇ, ਲੋਕਾਂ ਦੀਆਂ ਜੇਬਾਂ ਤੇ ਹੋਰ ਵੱਧ ਭਾਰ ਪੈਣ ਜਾ ਰਿਹਾ ਹੈਗਾ, ਤਾਂ ਇਹ ਸਿੱਧੇ ਤੌਰ ਦੇ ਉੱਤੇ ਸਰਕਾਰ ਦਾ ਫੇਲੀਅਰ ਹੈ ਕਿ ਸਰਕਾਰ ਇਹਨਾਂ ਕਾਰਪੋਰੇਟ ਘਰਾਣਿਆਂ ਨੂੰ, ਇਹਨਾਂ ਕੰਪਨੀਆਂ ਨੂੰ ਜੇਬਾਂ ਭਰਨ ਲੱਗੀ ਹੋਈ ਹੈ। ਆਮ ਲੋਕਾਂ ਦਾ ਜਿਹੜੇ ਉੱਥੋਂ ਦੀ ਗੁਜ਼ਰਦੇ ਨੇ, ਜਿਹੜੇ ਉੱਥੋਂ ਦੀ ਲੰਘਦੇ ਨੇ, ਉਹਨਾਂ ਲੋਕਾਂ ਦੀਆਂ ਜੇਬਾਂ ਦੇ ਉੱਤੇ ਇੱਕ ਵੱਡਾ ਡਾਕਾ ਗਾ ਜਿਹੜਾ ਉਹ ਮਾਰਿਆ ਜਾ ਰਿਹਾ ਹੈਗਾ। ਅਸਲ 'ਚ ਸਾਡੇ ਲੋਕਾਂ ਨੂੰ ਇਸ ਵਿਸ਼ੇ ਦੇ ਉੱਤੇ ਸਰਕਾਰ ਦੇ ਖਿਲਾਫ ਬੋਲਣਾ ਵੀ ਚਾਹੀਦਾ, ਲਾਮਬੰਦੀ ਵੀ ਕਰਨੀ ਚਾਹੀਦੀ ਹੈ। ਕਿਉਂਕਿ ਮਨਦੀਪ ਜੀ, ਇੱਕ ਪੁਰਾਣੀ ਕਹਾਣੀ ਸੁਣਾਉਂਦੇ ਹੁੰਦੇ ਆ ਕਿ ਕੋਈ ਰਾਜਾ ਆਪਦੇ ਵਜ਼ੀਰ ਨੂੰ ਕਹਿੰਦਾ ਕਿ ਵਜ਼ੀਰ ਸਾਹਿਬ, ਇਹ ਜਿਹੜੇ ਲੋਕ ਨੇ, ਇਹ ਲੋਕ ਕਿਸ ਤਰੀਕੇ ਦੇ ਨਾਲ ਬੋਲਦੇ ਨੇ, ਕਿਸ ਤਰੀਕੇ ਨਾਲ ਬਗਾਵਤ ਕਰਦੇ ਨੇ? ਉਹ ਕਹਿੰਦਾ ਜੀ ਬਹੁਤ ਘੱਟ।
ਜੀ
ਉਹ ਕਹਿੰਦਾ ਕਿਵੇਂ? ਉਹ ਫਿਰ ਇਹ ਗੱਲ ਸੁਣਾਉਂਦੇ ਨੇ। ਉਹ ਕਹਿੰਦਾ ਜੀ ਵੀ ਜਿੰਨੇ ਲੋਕ ਜਾਂਦੇ ਨੇ ਸਾਰਿਆਂ ਤੋਂ ਪੰਜ ਪੰਜ ਰੁਪਈਏ ਸਵੇਰੇ ਲੈਣੇ ਸ਼ੁਰੂ ਕਰ ਦਿਓ, ਜਿੰਨੇ ਆਪਣੇ ਘਰਾਂ ਤੋਂ ਬਾਹਰ ਜਾਂਦੇ ਨੇ ਉਹ ਪੰਜ ਪੰਜ ਰੁਪਈਏ ਲੈਣ ਲੱਗ ਗਏ। ਉਸ ਤੋਂ ਬਾਅਦ ਉਹਨਾਂ ਲੋਕਾਂ ਨੂੰ ਉਹ ਕਹਿੰਦਾ ਵੀ ਦਸ ਦਸ ਕਰ ਦਿਓ, ਦਸ ਦਸ ਲੈਣ ਲੱਗ ਗਏ। ਉਸ ਤੋਂ ਬਾਅਦ ਉਹ ਕਹਿੰਦਾ ਜੀ ਨਾਲ ਇਹਨਾਂ ਦੇ ਐਂ ਕਰੋ, ਇੱਕ ਇੱਕ ਜਿਹੜੀ ਆ ਉਹ ਸੋਟੀ ਵੀ ਮਾਰ ਦਿਆ ਕਰੋ, ਉਹ ਵੀ ਮਾਰਨ ਲੱਗ ਗਏ। ਉਸ ਤੋਂ ਬਾਅਦ ਲੋਕ ਇਕੱਠੇ ਹੋ ਕੇ ਆ ਗਏ। ਰਾਜਾ ਕਹਿੰਦਾ ਵੀ ਵਜ਼ੀਰ ਦੇਖ, ਇਹ ਲੋਕ ਆ ਗਏ ਜਿਹੜੇ, ਇਹ ਲੋਕ ਇਸ ਰੂਪ ਦੇ ਵਿੱਚ ਆਏ ਆ ਵੀ ਤੁਸੀਂ ਗਲਤ ਕਰ ਰਹੇ ਹੋ। ਕਹਿੰਦਾ ਜੀ ਇਹਨਾਂ ਦੀ ਗੱਲ ਤਾਂ ਸੁਣੋ। ਉਹ ਜਦੋਂ ਲੋਕ ਆਏ, ਲੋਕ ਆ ਕੇ ਕਹਿਣ ਲੱਗੇ, ਕਹਿੰਦੇ ਜੀ ਇਹ ਸੋਟੀਆਂ ਮਾਰਨ ਵਾਲੇ ਵੱਧ ਬੰਦੇ ਕਰ ਦਿਓ ਕਿਉਂਕਿ ਸਾਨੂੰ ਟਾਈਮ ਲੱਗ ਜਾਂਦਾ। ਲੇਕਿਨ ਇਹ ਪੰਜਾਬ ਹੈ, ਨਾਲ ਮੈਂ ਵੀ ਦੱਸਣਾ ਚਾਹੁੰਦਾ ਇਹ ਪੰਜਾਬ ਹੈ, ਇਹ ਪੰਜਾਬ ਦੇ ਲੋਕ ਹਮੇਸ਼ਾ ਲੜਦੇ ਆਏ ਨੇ, ਹਮੇਸ਼ਾ ਜ਼ਬਰ ਦੇ ਖਿਲਾਫ ਖੜਦੇ ਆਏ ਨੇ। ਸੋ ਇਸ ਕਰਕੇ ਟੋਲ ਪਲਾਜ਼ਿਆਂ ਦੀ ਲੁੱਟ ਦੇ ਖਿਲਾਫ ਪੰਜਾਬ ਦੇ ਲੋਕ ਉੱਠਣਗੇ। ਔਰ ਇਹ ਜਿਸ ਰੂਪ ਦੇ ਵਿੱਚ ਸਰਕਾਰ ਨੇ ਸੋਚ ਰੱਖਿਆ ਵੀ ਇਹ ਤਾਂ ਬੋਲਦੇ ਹੀ ਨਹੀਂ, ਜਿਵੇਂ ਮਰਜ਼ੀ ਜਿੰਨਾ ਮਰਜ਼ੀ ਭਾਰ ਪਾਈ ਚੱਲੋ, ਅਸਲ ਦੇ ਵਿੱਚ ਇਹਦੇ ਖਿਲਾਫ ਲਾਮਬੰਦੀ ਹੈਗੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਹੋਊਗੀ, ਕਿਉਂਕਿ ਲੋਕ ਕਿੰਨਾ ਕੁ ਚਿਰ ਬਰਦਾਸ਼ਤ ਕਰਨਗੇ, ਬਰਦਾਸ਼ਤ ਤੋਂ ਬਾਹਰ ਹੋ ਰਹੀ ਹੈ ਕਹਾਣੀ। ਜੀ
ਜੀ ਜੀ ਬਿਲਕੁਲ। ਪਾਰਲੀਮੈਂਟ ਦੇ ਵਿੱਚ ਮੈਨੂੰ ਯਾਦ ਹੈ ਕਿਸੇ ਨੇ ਸਵਾਲ ਵੀ ਕੀਤਾ ਸੀ ਤਾਂ ਗਡਕਰੀ ਸਾਹਿਬ ਕੋਈ ਬਹੁਤਾ ਵਧੀਆ ਜਵਾਬ ਉੱਤੇ ਨਹੀਂ ਦੇ ਸਕੇ ਸੀਗੇ, ਪਰ ਪੂਰੇ ਭਾਰਤ ਵਿੱਚ ਹੀ ਹੁਣ ਤਾਂ ਟੋਲ ਪਲਾਜ਼ਾ ਦਾ ਬੇਸ਼ੱਕ ਸੜਕਾਂ ਦਾ ਜਾਲ ਵਿਛ ਰਿਹਾ, ਪਰ ਉਹਦੇ ਉੱਤੇ ਸੜਕਾਂ ਤੋਂ ਵੱਧ ਟੋਲ ਪਲਾਜ਼ੇ ਜਿਹੜੇ ਲੱਗ ਗਏ ਆ। ਸੋ ਪੂਰੇ ਭਾਰਤ ਵਿੱਚ ਇਹ ਮਸਲਾ ਬਣਿਆ ਹੋਇਆ। ਖੈਰ ਪਰ ਸਭ ਅਗਲੀ ਖਬਰ ਵੱਲ ਵਧਦੇ ਹਾਂ। ਇੱਕ ਕੱਲ੍ਹ ਦੀ ਮੋਗੇ ਦੀ ਜਿਹੜੀ ਮੋਗੇ ਨਾਲ ਸੰਬੰਧਿਤ ਖਬਰ ਆ, ਬਹੁਤ ਚਰਚਾ ਦੇ ਵਿੱਚ ਆ, ਜਿੱਥੇ ਇੱਕ ਸੈਕਸ ਸਕੈਂਡਲ ਹੋਇਆ ਸੀ, ਜਿਸ ਦੇ ਵਿੱਚ ਤਤਕਾਲੀ ਐਸਐਸਪੀ, ਐਸਪੀ ਤੇ ਦੋ ਜਿਹੜੇ ਥਾਣੇਦਾਰ ਨੇ ਐਸਐਚਓ, ਉਹ ਦੋਸ਼ੀ ਕਰਾਰ ਦਿੱਤੇ ਗਏ ਨੇ। ਸੋ ਇੰਨੇ ਵੱਡੇ ਪੱਧਰ ਤੇ ਅਫਸਰਾਂ ਦੀ ਸ਼ਮੂਲੀਅਤ ਜਿਹੜੀ ਹੈ ਇਸ ਖਬਰ ਨੂੰ ਹੋਰ ਵੀ ਜਿਹੜੀ ਖਾਸ ਉਹ ਬਣਾਉਂਦੀ ਆ ਤੇ ਚਿੰਤਾਜਨਕ ਵੀ ਬਣਾਉਂਦੀ ਆ। ਸੋ ਦੱਸਿਓ ਇਹ ਮਾਮਲਾ ਕੀ ਸੀ ਤੇ ਕਿਸ ਗੱਲ ਕਰਕੇ ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ?
ਦੇਖੋ ਮਨਦੀਪ ਜੀ, ਇਹ ਦੋ ਹਜ਼ਾਰ ਸੱਤ ਦੀ ਘਟਨਾ ਜੀ, ਔਰ ਇਸ ਵਿਸ਼ੇ ਦੇ ਵਿੱਚ ਬਹੁਤ ਸਾਲ ਲੱਗ ਗਏ ਇਸ ਘਟਨਾ ਨੂੰ ਜਿਹੜਾ ਗਾ ਉਹ ਫੈਸਲੇ ਤੱਕ ਜਾਂਦੇ ਆ। ਅਪ੍ਰੈਲ ਦੋ ਹਜ਼ਾਰ ਸੱਤ ਦੇ ਵਿੱਚ ਜਗਰਾਉਂ ਨੇੜਲੇ ਇੱਕ ਪਿੰਡ ਦੀ ਨਾਬਾਲਗ ਲੜਕੀ ਨੇ ਗੈਂਗ ਰੇਪ ਦੇ ਦੋਸ਼ ਹੈਗੇ ਜਿਹੜੇ ਉਹ ਲਾਏ ਸੀਗੇ। ਇਹ ਅਪ੍ਰੈਲ ਦੋ ਹਜ਼ਾਰ ਸੱਤ ਦਾ ਮਸਲਾ ਸੀ। ਉਦੋਂ ਬਾਅਦ ਹੋਇਆ ਕੀ? ਹੋਇਆ ਇਹ ਕਿ ਪੁਲਿਸ ਨੇ ਉਸ ਕੇਸ ਦੇ ਵਿੱਚ ਬਹੁਤ ਸਾਰੇ ਰਸੂਖਵਾਨਾਂ ਨੂੰ, ਬਹੁਤ ਸਾਰੇ ਜਿਹੜੇ ਪੈਸੇ ਵਾਲੇ ਬੰਦੇ ਸੀ ਉਹਨਾਂ ਨੂੰ ਚੱਕਿਆ, ਪੈਸੇ ਲੈ ਲੈ ਛੱਡਤਾ। ਔਰ ਇੱਕ ਵੱਡਾ ਸਕੈਂਡਲ ਜਿਹੜਾ ਉਸ ਵਕਤ ਉਹ ਚਰਚਾ 'ਚ ਆਇਆ ਸੀਗਾ। ਫਿਰ ਇਹ ਮਸਲਾ ਗਾ ਜਿਹੜਾ ਹਾਈ ਕੋਰਟ ਨੇ ਆਪਦੇ ਆਪ ਇੱਕ ਅਖਬਾਰ ਦੀ ਖਬਰ ਪੜ੍ਹ ਕੇ ਜਿਹੜਾ ਗਾ ਉਹ ਨੋਟਿਸ ਲਿਆ ਸੀ ਇਹਦਾ, ਔਰ ਦਸੰਬਰ ਦੋ ਹਜ਼ਾਰ ਸੱਤ ਦੇ ਵਿੱਚ ਐਫ ਆਈ ਆਰ ਆ ਜਿਹੜੀ ਦਰਜ ਹੋਈ ਸੀ। ਉਦੋਂ ਜਿਹੜਾ ਮਸਲਾ ਚਰਚਾ 'ਚ ਆਇਆ ਸੀ, ਉਦੋਂ ਇਹ ਆਇਆ ਸੀ ਕਿ ਮੋਗੇ ਜ਼ਿਲ੍ਹੇ ਦੇ ਵਿੱਚ ਮੋਗੇ ਜ਼ਿਲ੍ਹੇ ਦੇ ਪੁਲਿਸ ਦੇ ਵੱਲੋਂ ਔਰ ਕੁਝ ਸਿਆਸਤਦਾਨਾਂ ਦੇ ਵੱਲੋਂ ਰਲ ਕੇ ਇਹ ਜਿਹੜਾ ਖੇਡਾ ਗਾ ਉਹ ਰਚਾਇਆ ਗਿਆ ਪੈਸੇ ਇਕੱਠੇ ਕਰਨ ਦਾ। ਔਰ ਇਹ ਸੈਕਸ ਸਕੈਂਡਲ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਇਨਵੋਲਵਮੈਂਟ ਆ ਗਈ ਜਿਹੜੀ ਉਹ ਚਰਚਾ ਦਾ ਵਿਸ਼ਾ ਬਣੀ ਸੀਗੀ। ਸ਼੍ਰੋਮਣੀ ਅਕਾਲੀ ਦਲ ਦੇ ਇੱਕ ਬਹੁਤ ਵੱਡੇ ਲੀਡਰ ਦੇ ਮੁੰਡੇ ਦੀ ਚਰਚਾ ਜਿਹੜੀ ਉਸ ਵਕਤ ਉਹ ਛਿੜੀ ਸੀ, ਹਾਲਾਂਕਿ ਉਹ ਕੱਲ ਬਰੀ ਹੋ ਗਿਆ ਗਾ। ਜਥੇਦਾਰ ਤੋਤਾ ਸਿੰਘ ਦਾ ਪੁੱਤਰ ਬਰਜਿੰਦਰ ਸਿੰਘ ਮੱਖਣ ਬਰਾੜ ਔਰ ਸੁਖਰਾਜ ਸਿੰਘ, ਇਹ ਦੋ ਜਣੇ ਪੁਲਿਸ ਵਾਲਿਆਂ ਦੇ ਨਾਲ ਇਸ ਕੇਸ ਦੇ ਵਿੱਚ ਜਿਹੜੇ ਉਹ ਦਰਜ ਸੀਗੇ, ਲੇਕਿਨ ਇਹ ਦੋਨੇ ਬਰੀ ਹੋ ਗਏ ਨੇ। ਹੁਣ ਇਸ ਕੇਸ ਦੇ ਵਿੱਚ ਮੋਗੇ ਦੇ ਉਸ ਵੇਲੇ ਦੇ ਐਸਐਸਪੀ ਸੀ ਦਵਿੰਦਰ ਸਿੰਘ ਗਰਚਾ, ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਉਸ ਵੇਲੇ ਐਸਪੀ ਐਚ ਸੀਗੇ ਪਰਮਦੀਪ ਸਿੰਘ ਸੰਧੂ, ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਐਸਐਚਓ ਰਮਨ ਕੁਮਾਰ ਤੇ ਇੰਸਪੈਕਟਰ ਅਮਰਜੀਤ ਸਿੰਘ, ਇਹ ਚਾਰ ਪੁਲਿਸ ਅਫਸਰ ਨੇ ਜਿਹੜੇ ਉਹਨਾਂ ਨੂੰ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ। ਚਾਰ ਅਪ੍ਰੈਲ ਨੂੰ ਸਜ਼ਾ ਸੁਣਾਈ ਜਾਣੀ ਹੈ। ਹਾਲਾਂਕਿ ਇੰਸਪੈਕਟਰਾਂ ਦੇ ਉੱਤੇ ਕੁਝ ਧਾਰਾਵਾਂ ਨੇ ਜਿਹੜੀਆਂ ਉਹ ਵੱਧ ਨੇ। ਹੁਣ ਇਹ ਮਸਲਾ ਜਿਹੜਾ ਇਸ ਰੂਪ ਦੇ ਵਿੱਚ ਵੀ ਮਨਦੀਪ ਜੀ ਸਾਹਮਣੇ ਆ ਰਿਹਾ ਕਿ ਆਮ ਤੌਰ ਦੇ ਉੱਤੇ ਬਹੁਤੇ ਕੇਸਾਂ 'ਚ ਕੀ ਹੁੰਦਾ ਹੈ, ਬਹੁਤੇ ਕੇਸਾਂ ਦੇ ਵਿੱਚ ਇਹ ਹੁੰਦਾ ਕਿ ਛੋਟੇ ਪੁਲਿਸ ਮੁਲਾਜ਼ਮਾਂ ਦੀ ਬਲੀ ਲੈ ਲਈ ਜਾਂਦੀ ਹੈ। ਜਦੋਂ ਕੋਈ ਘਟਨਾਕ੍ਰਮ ਵਾਪਰਦਾ ਤਾਂ ਉਹਦੇ 'ਚ ਛੋਟੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਸਾਰੀ ਤਲਵਾਰ ਆ ਜਿਹੜੀ ਉਹ ਆ ਡਿੱਗਦੀ ਹੈ ਔਰ ਉਹਨਾਂ ਤੇ ਨਜ਼ਲਾ ਝਾੜ ਦਿੱਤਾ ਜਾਂਦਾ ਹੈ। ਲੇਕਿਨ ਇਹ ਅਦਾਲਤ ਦਾ ਫੈਸਲਾ ਔਰ ਸੀਬੀਆਈ ਜਾਂਚ ਦਾ ਨਤੀਜਾ ਗਾ ਕਿ ਇੱਥੇ ਛੋਟੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਗਾਜ ਨਹੀਂ ਡਿੱਗੀ। ਇੱਥੇ ਐਸਐਸਪੀ ਦਵਿੰਦਰ ਗਰਚਾ, ਐਸਪੀ ਪਰਮਦੀਪ ਸੰਧੂ ਤੇ ਦੋ ਥਾਣੇਦਾਰਾਂ ਰਮਨ ਕੁਮਾਰ ਤੇ ਅਮਰਜੀਤ ਸਿੰਘ, ਚਾਰਾਂ ਦੇ ਉੱਤੇ ਗਾਜ ਆ ਗਈ ਜਿਹੜੀ ਉਹ ਡਿੱਗੀ ਹੈਗੀ। ਸੋ ਇਹ ਜਿਹੜਾ ਮੋਗਾ ਸੈਕਸ ਸਕੈਂਡਲ ਦੋ ਹਜ਼ਾਰ ਸੱਤ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਸੀਗਾ ਔਰ ਇਹਦੇ ਵਿੱਚ ਸਿਆਸਤਦਾਨਾਂ ਤੇ ਪੁਲਿਸ ਦਾ ਗੱਠਜੋੜ ਨਜ਼ਰ ਆਇਆ ਸੀ ਕਿ ਇਸ ਗੱਠਜੋੜ ਨੇ ਕਰੋੜਾਂ ਰੁਪਈਆ ਗਾ ਜਿਹੜਾ ਉਹ ਇਕੱਠਾ ਕਰ ਲਿਆ ਗਾ। ਤਾਂ ਉਸ ਵਿਸ਼ੇ ਦੇ ਵਿੱਚ ਅਦਾਲਤ ਦਾ ਫੈਸਲਾ ਗਾ ਜਿਹੜਾ ਭਾਵੇਂ ਦੇਰ ਨਾਲ ਆਇਆ, ਕਿਉਂਕਿ ਦੋ ਹਜ਼ਾਰ ਸੱਤ ਦਾ ਮਸਲਾ ਗਾ, ਲਗਭਗ ਸਤਾਰਾਂ ਅਠਾਰਾਂ ਸਾਲ ਲੱਗ ਗਏ ਇਸ ਕੇਸ ਨੂੰ ਚੱਲਦੇ ਨੂੰ, ਲੇਕਿਨ ਹੁਣ ਸੀਬੀਆਈ ਅਦਾਲਤ ਦੇ ਵੱਲੋਂ ਇਹ ਫੈਸਲਾ ਗਾ ਜਿਹੜਾ ਉਹ ਸੁਣਾਇਆ ਗਿਆ।
ਜੀ ਜੀ
ਚਾਰ ਅਪ੍ਰੈਲ ਨੂੰ ਇਹਨਾਂ ਨੂੰ ਕੀ ਸਜ਼ਾ ਹੁੰਦੀ ਹੈ ਇਹ ਵੀ ਦੇਖਣਾ ਹੋਵੇਗਾ। ਜੀ
ਜੀ ਬਿਲਕੁਲ, ਇਹ ਤਾਂ ਕੋਈ ਵੱਡੀ ਗੱਲ ਨਹੀਂ, ਕਿਉਂਕਿ ਭਾਰਤ ਦੇ ਵਿੱਚ ਅਸੀਂ ਅਦਾਲਤੀ ਸਿਸਟਮ ਦੇਖਿਆ, ਇੰਨੇ ਕੁ ਸਾਲ ਤਾਂ ਲੱਗ ਹੀ ਜਾਂਦੇ ਆ। ਫਿਰ ਵੀ ਮੈਂ ਕਹਿੰਦਾ ਚੰਗੀ ਗੱਲ ਆ, ਜਿਹੜੇ ਕਈ ਮਾਮਲੇ ਤਾਂ ਇੱਦੂ ਵੀ ਕਿਤੇ ਲੰਬੇ ਲੰਬੇ ਦੁੱਗਣਾ ਸਮਾਂ ਹੋ ਗਿਆ ਤਾਂ ਹੱਲੇ ਵੀ ਕਿਸੇ ਤਣ ਪੱਤਣ ਨਹੀਂ ਲੱਗੇ, ਪਰ ਇਹ ਮਾਮਲਾ ਫਿਰ ਵੀ ਸਤਾਰੀ ਅਠਾਰੀ ਸਾਲੀ ਤੋਂ ਦੱਸਿਆ ਕਿ ਲੱਗ ਗਿਆ। ਖੈਰ ਹੱਲੇ ਵੀ ਬਹੁਤ ਜ਼ਿਆਦਾ ਸੁਧਾਰ ਦੀ ਲੋੜ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਬਹੁਤ ਚੰਗਾ ਹੋ ਗਿਆ, ਸਤਾਰਾਂ ਅਠਾਰਾਂ ਸਾਲ ਬਾਅਦ ਫੈਸਲਾ ਆ ਗਿਆ, ਪਰ ਇਹ ਸਿਸਟਮ ਹੀ ਹੁਣ ਅਦਾਲਤੀ ਇੰਨਾ ਬਣ ਚੁੱਕਾ, ਇੰਨਾ ਬੋਝ ਪੈ ਚੁੱਕਾ ਜਿਹ 'ਚ ਇੰਨੇ ਸੁਧਾਰ ਦੀ ਲੋੜ ਆ ਕਿ ਫੈਸਲੇ ਇੰਨੇ ਲੇਟ ਜਿਹੜੇ ਉਹ ਆ ਰਹੇ ਨੇ। ਖੈਰ ਪਰ ਸਭ ਆਪਾਂ ਅਗਲੀ ਖਬਰ ਵੱਲ ਚੱਲਦੇ ਹਾਂ।
ਦਿੱਲੀ ਵਾਲੇ ਹੁਣ ਲੀਡਰ ਜਿਹੜੇ ਨੇ ਉਹ ਵਿਹਲੇ ਹੋ ਗਏ ਨੇ, ਕਿਉਂਕਿ ਸਰਕਾਰ ਜਿਹੜੀ ਉੱਥੇ ਆਮ ਆਦਮੀ ਪਾਰਟੀ ਜਿਹੜੀ ਉਹ ਚਲੀ ਗਈ ਆ, ਉੱਥੇ ਭਾਜਪਾ ਜਿੱਤ ਗਈ ਆ। ਉਹ ਵਿਹਲੇ ਹੋ ਕੇ ਹੁਣ ਸਾਰਿਆਂ ਨੇ ਜਿਹੜਾ ਰੁੱਖ ਆ, ਜਿੰਨੇ ਵੀ ਮਲਾਈ ਖਾਣੇ ਉੱਥੇ ਬੰਦੇ ਸੀਗੇ, ਹੁਣ ਉਹਨਾਂ ਨੇ ਪੰਜਾਬ ਵੱਲ ਨੂੰ ਕਰ ਲਿਆ। ਤੇ ਇਹ ਦੇਖਣ 'ਚ ਆ ਰਿਹਾ ਪੱਤੀ ਸਾਹਿਬ ਕਿ ਜਿਹੜੇ ਮਨੀਸ਼ ਸਿਸੋਦੀਆ ਉੱਥੇ ਦੇ ਸਿੱਖਿਆ ਮੰਤਰੀ ਨੇ, ਉਹ ਸਾਬਕਾ ਜਿਹੜੇ ਸੀਗੇ ਸਿੱਖਿਆ ਮੰਤਰੀ, ਜਿਹਨਾਂ ਦੀ ਬਹੁਤ ਚਰਚਾ ਸੀਗੀ ਵੀ ਬੜੇ ਵੱਡੇ ਮਾਡਲ ਸਕੂਲ ਬਣਾਤੇ ਉਹਨਾਂ ਨੇ, ਉਹ ਹੁਣ ਪੰਜਾਬ ਦੇ ਸਕੂਲਾਂ 'ਚ ਗੇੜੇ ਮਾਰ ਰਹੇ ਨੇ। ਹੁਣ ਉਹ ਕਹਿ ਰਹੇ ਕਿ ਪੰਜਾਬ ਦੇ ਵਿੱਚ ਰੌਕਟ ਦੀ ਸਪੀਡ ਨਾਲ ਕੰਮ ਹੋਣਗੇ। ਅੱਗੇ ਸ਼ਾਇਦ ਖਰਿਆ ਕਿਸੇ ਗੱਡੇ ਰੇਹੜੀ ਦੀ ਸਪੀਡ ਨਾਲ ਕੰਮ ਹੋ ਰਿਹਾ ਸੀ ਪਿਛਲੇ ਤਿੰਨ ਸਾਲਾਂ ਤੋਂ, ਤੇ ਹੁਣ ਉਹ ਕਹਿੰਦੇ ਵੀ ਅਸੀਂ ਰੌਕਟ ਲਿਆ ਕੇ ਲਾਂਚ ਕਰ ਰਹੇ ਹਾਂ। ਸੋ ਇਹ ਦੱਸਿਓ ਸੁਨੇਹਾ ਕਿਸ ਤਰੀਕੇ ਦਾ ਜਾਂਦਾ ਜਿਹੜੇ ਪੰਜਾਬ ਦੇ ਲੀਡਰਾਂ ਦੇ ਨਾਲ, ਕਿਉਂਕਿ ਅਫੀਸ਼ੀਅਲੀ ਕਹਿ ਲਈਏ ਜਾਂ ਅਧਿਕਾਰਕ ਤੌਰ ਤੇ ਅਧਿਕਾਰ ਖੇਤਰ ਪੰਜਾਬ ਸਰਕਾਰ ਦਾ, ਪੰਜਾਬ ਦੇ ਮੰਤਰੀਆਂ ਦਾ, ਪੰਜਾਬ ਦੇ ਮੁੱਖ ਮੰਤਰੀਆਂ ਦਾ, ਪਰ ਉਹ ਤਾਂ ਸਕੂਲਾਂ ਦੇ ਵਿੱਚ ਜਾ ਕੇ ਰੀਬਨ ਦਿੱਲੀ ਵਾਲੇ ਕੱਟ ਰਹੇ ਨੇ।
ਦੇਖੋ ਮਨਦੀਪ ਜੀ, ਪੰਜਾਬ ਦੇ ਮੁੱਖ ਮੰਤਰੀ ਸਕੂਲਾਂ 'ਚ ਜਾ ਰਹੇ ਨੇ, ਚੰਗੀ ਗੱਲ ਹੈ, ਪਰ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਜਾ ਰਹੇ ਨੇ, ਇਹ ਕੋਈ ਚੰਗੀ ਗੱਲ ਨਹੀਂ ਹੈ। ਅਸਲ ਦੇ ਵਿੱਚ ਕੀ ਹੈ ਕਿ ਪ੍ਰਭਾਵ ਇਹ ਜਾ ਰਿਹਾ ਵੀ ਇੱਕ ਸੀਐਮ, ਇੱਕ ਸੁਪਰ ਸੀਐਮ, ਪਾਰਟੀਆਂ ਦੇ ਇੰਚਾਰਜ ਹੁੰਦੇ ਨੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਪਾਰਟੀਆਂ ਦੇ ਇੰਚਾਰਜ ਪਾਰਟੀ ਤੱਕ ਸੀਮਤ ਰਹਿਣ, ਸਰਕਾਰ ਚਲਾਉਣ ਤੱਕ ਨਾ ਜਾਣ, ਇਹ ਜ਼ਰੂਰੀ ਆ। ਹੁਣ ਮਨੀਸ਼ ਸਿਸੋਦੀਆ ਨੂੰ ਪੰਜਾਬ ਦਾ ਇੰਚਾਰਜ ਬਣਾਇਆ, ਹਾਲਾਂਕਿ ਇਹ ਵੀ ਵਿਵਾਦਪੂਰਨ ਹੈ ਕਿ ਉਹਨਾਂ ਦਿਨਾਂ 'ਚ ਬਣਾਇਆ ਜਿਨ੍ਹਾਂ ਦਿਨਾਂ ਦੇ ਵਿੱਚ ਦੇਸ਼ ਦੇ ਰਾਸ਼ਟਰਪਤੀ ਸਾਹਿਬ ਨੇ ਉਹਨਾਂ ਖਿਲਾਫ ਐਫ ਆਈ ਆਰ ਦਰਜ ਕਰਨ ਦੀ ਇਜਾਜ਼ਤ ਆ ਜਿਹੜੀ ਉਹ ਦਿੱਤੀ ਸੀਗੀ। ਔਰ ਮਨੀਸ਼ ਸਿਸੋਦੀਆ ਨੂੰ ਹੁਣ ਜਦੋਂ ਪੰਜਾਬ ਦਾ ਇੰਚਾਰਜ ਬਣਾਤਾ, ਉਹ ਪੰਜਾਬ ਆਉਣ, ਜੀ ਸਦਕੇ ਆਉਣ, ਆਪਦੀ ਪਾਰਟੀ ਦੇ ਸੂਬਾ ਪ੍ਰਧਾਨ ਨਾਲ ਮੀਟਿੰਗ ਕਰਨ, ਆਪਦੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨਾਂ ਨਾਲ ਮੀਟਿੰਗ ਕਰਨ, ਸਰਕਲ ਪ੍ਰਧਾਨਾਂ ਨਾਲ ਕਰਨ, ਬਲਾਕ ਪ੍ਰਧਾਨਾਂ ਨਾਲ ਕਰਨ, ਕੋਈ ਚੱਕਰ ਨਹੀਂ ਕਿਸੇ ਨੂੰ, ਬਹਿ ਕੇ ਕਰਨ ਦਫ਼ਤਰਾਂ ਦੇ ਵਿੱਚ। ਲੇਕਿਨ ਜਦੋਂ ਇਹ ਪ੍ਰਭਾਵ ਜਾ ਰਿਹਾ ਕਿ ਇੱਕ ਸੀਐਮ ਤੇ ਇੱਕ ਸੁਪਰ ਸੀਐਮ, ਇਹ ਗਲਤ ਹੈ, ਇਹ ਪੰਜਾਬ ਦਾ ਭੱਠਾ ਬਹਾਉਣ ਵਾਲੀ ਗੱਲ ਹੈ। ਹੁਣ ਮੁੱਖ ਮੰਤਰੀ ਭਗਵੰਤ ਮਾਨ ਜਾਂਦੇ ਨੇ, ਉਹਨਾਂ ਦੇ ਨਾਲ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਇੰਚਾਰਜ ਜਾਂਦੇ ਨੇ, ਕੀ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਨਹੀਂ ਹੈ ਦਿੱਲੀ ਵਾਲਿਆਂ ਵੱਲੋਂ ਵੀ ਮੁੱਖ ਮੰਤਰੀ ਦੇ ਉੱਤੇ ਅਸੀਂ ਸਕੰਜਾ ਕੱਸਿਆ ਹੋਇਆ ਹੈਗਾ? ਦੇਖੋ ਮਨਦੀਪ ਜੀ, ਕੇਂਦਰ ਸਰਕਾਰ ਨੇ ਸੂਬਿਆਂ ਦੇ ਮੁੱਖ ਮੰਤਰੀਆਂ ਦੀ ਹੈਸੀਅਤ ਆ ਜਿਹੜੀ ਮੇਅਰਾਂ ਵਰਗੀ ਬਣਾਤੀ, ਸੂਬਿਆਂ ਦੇ ਅਧਿਕਾਰ ਤੇ ਕੈਂਚੀ ਮਾਰਤੀ, ਸੂਬਿਆਂ ਦੇ ਮੁੱਖ ਮੰਤਰੀਆਂ ਦੀ ਹੈਸੀਅਤ ਤਾਂ ਕੇਂਦਰ ਸਰਕਾਰ ਨੇ ਘਟਾਤੀ, ਫੈਡਰਲ ਸਟਰਕਚਰ ਉਹਨਾਂ ਨੇ ਤਬਾਹ ਕਰਤਾ। ਹੁਣ ਜੇ ਪੋਲੀਟੀਕਲ ਪਾਰਟੀਆਂ ਵੀ ਮੁੱਖ ਮੰਤਰੀਆਂ ਦੀ ਹੈਸੀਅਤ ਹੋਰ ਘਟਾਉਣਗੀਆਂ ਤਾਂ ਮੈਨੂੰ ਲੱਗਦਾ ਮੇਅਰਾਂ ਤੋਂ ਸਰਪੰਚਾਂ ਵਾਲੀ ਹਾਲਤ ਬਣਾ ਦੇਣਗੇ ਫਿਰ ਤਾਂ।
ਜੀ।
ਵੈਸੇ ਬਣਾਈ ਹੋਈ ਪਈ ਹੈ ਨਾ, ਜਿੰਨੇ ਵੀ ਪੰਜਾਬ ਦੇ ਵਿੱਚ ਕੋਈ ਵੱਡੇ ਕੰਮ ਕੀਤੇ ਨੇ, ਉਹ ਜਿੰਨੇ ਵੀ ਨੀਂਹ ਪੱਥਰ ਰੱਖੇ ਨੇ ਵੱਡੇ, ਉਹ ਨੀਂਹ ਪੱਥਰ ਵੀ ਕੇਜਰੀਵਾਲ ਆ ਕੇ ਰੱਖਦਾ।
ਜੀ।
ਈਵਨ ਮੁਫਤ ਜੇ ਬਿਜਲੀ ਛੇ ਸੌ ਯੂਨਿਟ ਦੀ ਅਨਾਉਂਸਮੈਂਟ ਕਰਨੀ ਹੈ, ਉਹ ਕੇਜਰੀਵਾਲ ਕਰੂਗਾ। ਜੇ ਕੋਈ ਹੋਰ ਵੱਡੀ ਅਨਾਉਂਸਮੈਂਟ ਕਰਨੀ ਹੈ ਤਾਂ ਉਹ ਕੇਜਰੀਵਾਲ ਕਰੂਗਾ। ਜੇ ਕੋਈ ਨੀਂਹ ਪੱਥਰ ਲਾਉਣਾ, ਉਹਦੇ ਤੇ ਮੁੱਖ ਮੰਤਰੀ ਦਾ ਨਾਂ ਛੋਟੇ ਅੱਖਰਾਂ 'ਚ, ਕੇਜਰੀਵਾਲ ਦਾ ਨਾਂ ਵੱਡੇ ਅੱਖਰਾਂ 'ਚ। ਜੇ ਕਿਤੇ ਪੀਟੀਐਮ ਦੇ ਉੱਤੇ ਵੀ ਹੁਣ ਮੁੱਖ ਮੰਤਰੀ ਭਗਵੰਤ ਮਾਨ ਨਾਲ ਮਨੀਸ਼ ਸਿਸੋਦੀਆ ਜਾਣ ਲੱਗ ਗਿਆ, ਤਾਂ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਦਿਨ ਦੂਰ ਨਹੀਂ ਜਿੱਦੇ ਕੈਬਨਿਟ ਦੀਆਂ ਮੀਟਿੰਗਾਂ 'ਚ ਵੀ ਬੈਠਣ ਲੱਗ ਜਾਣਗੇ।
ਹੁਣ ਮਨੀਸ਼ ਸਿਸੋਦੀਆ ਨੇ ਜੇ ਕਿਸੇ ਸਕੂਲ ਦਾ ਦੌਰਾ ਕਰਨਾ ਹੈ, ਠੀਕ ਹੈ, ਉਹ ਬਾਹਰਲੇ ਮੁਲਕਾਂ ਦੇ ਸਕੂਲਾਂ ਦੇ ਵੀ ਦੌਰੇ ਕਰ ਸਕਦੇ ਆ, ਕੋਈ ਆ ਕੇ ਹੋਰ ਬਾਹਰਲੇ ਮੁਲਕ ਵਾਲਾ ਵੀ ਦੌਰਾ ਕਰ ਸਕਦਾ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ।
ਜੀ
ਲੇਕਿਨ ਉਦੋਂ ਪਹਿਲਾਂ ਤੁਸੀਂ ਸਕੂਲਾਂ ਨੂੰ ਸਹੂਲਤਾਂ ਤਾਂ ਦਿਓ। ਕਿਤੇ ਅਧਿਆਪਕਾਂ ਨੂੰ ਤੁਸੀਂ ਸਿੰਗਾਪੁਰ ਭੇਜ ਦਿੰਦੇ ਹੋ ਟ੍ਰੇਨਿੰਗ ਲਈ, ਕਿਤੇ ਫਿਨਲੈਂਡ ਭੇਜ ਦਿੰਦੇ ਹੋ ਟ੍ਰੇਨਿੰਗ ਦੇ ਲਈ, ਲੇਕਿਨ ਉਹਨਾਂ ਸਕੂਲਾਂ ਦੇ ਵਿੱਚ ਇਨਫਰਾਸਟ੍ਰਕਚਰ ਪੂਰਾ ਨਹੀਂ ਹੈ। ਸਕੂਲਾਂ ਦੇ ਵਿੱਚ ਮਾਪੇ ਜਿਹੜੇ ਨੇ ਉਹ ਇਸ ਗੱਲ ਨੂੰ ਲੈ ਕੇ ਲਗਾਤਾਰ ਗਿਲਾ ਕਰ ਰਹੇ ਨੇ ਕਿ ਜਿਹੜੇ ਵੀ ਬੱਚੇ ਦੀ ਥੋੜੀ ਬਹੁਤੀ ਵੀ ਮਾਪਿਆਂ ਦੀ ਗੁੰਜਾਇਸ਼ ਆ, ਉਹ ਪ੍ਰਾਈਵੇਟ ਸਕੂਲਾਂ ਵਾਲੇ ਪਾਸੇ ਨੂੰ ਜਾ ਰਿਹਾ। ਪ੍ਰਾਈਵੇਟ ਸਕੂਲਾਂ ਦਾ ਗਲਬਾ ਤੁਸੀਂ ਤੋੜ ਨਹੀਂ ਪਾਏ, ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਤੁਸੀਂ ਘਟਾ ਨਹੀਂ ਪਾਏ, ਪ੍ਰਾਈਵੇਟ ਸਕੂਲਾਂ ਦੀਆਂ ਜਿਹੜੀਆਂ ਕਿਤਾਬਾਂ ਉਹਨਾਂ ਦੇ ਵੱਲੋਂ ਵਿਦਿਆਰਥੀਆਂ ਨੂੰ ਲਾਈਆਂ ਜਾਂਦੀਆਂ, ਫਲਾਨੀ ਦੁਕਾਨ ਤੋਂ ਫਲਾਨੇ ਪਬਲਿਸ਼ਰ ਦੀ ਹੀ ਕਿਤਾਬ ਲੈਣੀ ਆ, ਉਹ ਉਹ ਤਾਂ ਤੁਸੀਂ ਤੋੜ ਨਹੀਂ ਪਾਏ। ਔਰ ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਤੁਸੀਂ ਇਹ ਪ੍ਰਭਾਵ ਦੇ ਰਹੇ ਹੋ ਵੀ ਇੱਕ ਸੀਐਮ ਇੱਕ ਸੁਪਰ ਸੀਐਮ। ਸੋ ਇਹ ਇਹ ਤਰੀਕਾ ਗਲਤ ਹੈ, ਇਹ ਤਰੀਕਾ ਦੋਸ਼ਪੂਰਨ ਹੈ। ਇਹ ਤਰੀਕੇ ਤੇ ਸਵਾਲ ਨੇ ਜਿਹੜੇ ਉਹ ਪੰਜਾਬ ਦੇ ਲੋਕਾਂ ਨੂੰ ਵੀ ਚੁੱਕਣੇ ਚਾਹੀਦੇ ਨੇ ਕਿ ਇਹ ਪ੍ਰਭਾਵ ਠੀਕ ਨਹੀਂ ਜਾ ਰਿਹਾ। ਜੀ ਮਨਦੀਪ ਜੀ।
ਜੀ ਜੀ ਬਿਲਕੁਲ, ਮੈਨੂੰ ਲੱਗਦਾ ਹੱਲੇ ਵੀ ਇਹਨਾਂ ਨੂੰ ਮੇਰੇ ਖਿਆਲ ਨਾਲ ਪੰਜਾਬ ਦੇ ਸੁਭਾਅ ਦੀ ਸਮਝ ਨਹੀਂ ਆਈ। ਬੇਸ਼ੱਕ ਹਾਲਾਤ ਜੋ ਮਰਜ਼ੀ ਹੋਣ, ਪਰ ਮੈਨੂੰ ਲੱਗਦਾ ਇਹ ਵੀ ਜਿਹੜੀ ਪੈਂਤੜਾ ਇਹਨਾਂ ਦਾ ਸ਼ਾਇਦ ਕਿਤੇ ਪੁੱਠਾ ਪੈ ਸਕਦਾ ਆ। ਖੈਰ ਤੱਤ ਸਾਹਿਬ, ਅਗਲੀ ਖਬਰ ਵੱਲ ਚੱਲਦੇ ਹਾਂ ਆਪਾਂ। ਕਰਨਲ ਬਾਠ ਹੋਣਾ ਦਾ ਜਿਹੜਾ ਮਾਮਲਾ ਉਹ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਆ। ਆਪਾਂ ਦੇਖਿਆ ਕਿ ਕਿੰਨੇ ਕਿਸ ਤਰੀਕੇ ਨਾਲ ਜਿਹੜਾ ਇਸ ਮਾਮਲੇ 'ਚ ਇਨਸਾਫ ਲੈਣ ਲਈ ਸੰਘਰਸ਼ ਹੋ ਰਿਹਾ ਤੇ ਕਿਸ ਲੈਵਲ ਤੱਕ ਇਹ ਮਾਮਲਾ ਪਹੁੰਚ ਚੁੱਕਾ ਆ ਤੇ ਪੰਜਾਬ ਸਰਕਾਰ ਵੀ ਕਸੂਤੀ ਫਸ ਚੁੱਕੀ ਆ। ਪਿਛਲੇ ਦਿਨ ਇੱਕ ਦਿਨ ਡੀਜੀਪੀ ਸਾਹਿਬ ਦੀ ਪ੍ਰੈਸ ਕਾਨਫਰੰਸ ਬਹੁਤ ਚਰਚਾ ਵਿੱਚ ਸੀ, ਜਿਹਦੇ ਵਿੱਚ ਉਹ ਪੱਤਰਕਾਰਾਂ ਦੇ ਦੇ ਜਿਹੜੇ ਜਵਾਬ ਸੀ ਪੱਤਰਕਾਰਾਂ ਦੇ ਉਹ ਦਿੱਤੇ ਬਿਨਾਂ ਹੀ ਉੱਠ ਗਏ ਤੇ ਜਿਹਦੇ ਉੱਤੇ ਕਾਫੀ ਨਾਰਾਜ਼ ਵੀ ਸੀ ਪੱਤਰਕਾਰ। ਸੋ ਇਹ ਦੱਸਿਓ ਜੀ ਕਿ ਹੁਣ ਜਿਹੜੇ ਕੇਂਦਰੀ ਮੰਤਰੀ ਨੇ ਰਾਜਨਾਥ ਸਿੰਘ, ਉਹਨਾਂ ਨਾਲ ਮੀਟਿੰਗ ਹੋਣ ਜਾ ਰਹੀ ਆ, ਮੁੱਖ ਮੰਤਰੀ ਸਾਹਿਬ ਦੀ ਵੀ ਤੇ ਬਾਠ ਪਰਿਵਾਰ ਦੀ ਵੀ। ਸੋ ਦੱਸਿਓ ਕੀ ਚੱਲ ਰਿਹਾ ਇਸ ਮਾਮਲੇ ਵਿੱਚ?
ਦੇਖੋ ਜੀ, ਮਸਲਾ ਇਹ ਹੈ ਕਿ ਬਾਠ ਪਰਿਵਾਰ ਹੈਗਾ ਜਿਹੜਾ ਕਰਨਲ ਪੁਸ਼ਪਿੰਦਰ ਸਿੰਘ ਬਾਠ ਦਾ ਪਰਿਵਾਰ, ਉਹ ਲਗਾਤਾਰ ਪੰਜਾਬ ਸਰਕਾਰ ਦੇ ਰਵੱਈਏ ਤੋਂ ਨਾਰਾਜ਼ ਨਜ਼ਰ ਆ ਰਿਹਾ ਹੈ। ਕਰਨਲ ਬਾਠ ਦੇ ਪਰਿਵਾਰ ਦੇ ਵੱਲੋਂ ਲਗਾਤਾਰ ਇਨਸਾਫ ਦੀ ਗੁਹਾਰ ਲਾਈ ਜਾ ਰਹੀ ਹੈ, ਲੇਕਿਨ ਇਨਸਾਫ ਉਸ ਪਰਿਵਾਰ ਨੂੰ ਉਸ ਰੂਪ ਦੇ ਵਿੱਚ ਨਹੀਂ ਮਿਲ ਰਿਹਾ ਜਿਸ ਰੂਪ ਦੇ ਵਿੱਚ ਮਿਲਣਾ ਚਾਹੀਦਾ ਸੀਗਾ। ਪਿਛਲੇ ਦਿਨਾਂ 'ਚ ਪੰਜਾਬ ਦੇ ਡੀਜੀਪੀ ਤੇ ਫੌਜ ਦੇ ਉੱਤਰੀ ਜ਼ੋਨ ਦੇ ਮੁਖੀ ਦੇ ਵੱਲੋਂ ਜਿਹੜੀ ਮੀਟਿੰਗ ਕੀਤੀ ਗਈ ਔਰ ਪ੍ਰੈਸ ਕਾਨਫਰੰਸ ਕੀਤੀ ਗਈ, ਉਸ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਜਿਹੜੀ ਆ ਉਹ ਕੋਈ ਇਕਮੁੱਠਤਾ ਜ਼ਾਹਰ ਨਹੀਂ ਸੀ ਹੋ ਰਹੀ। ਫੌਜ ਦੇ ਜਿਹੜੇ ਅਫਸਰ ਸੀ ਉਹਨਾਂ ਦਾ ਆਪਣਾ ਰਵੱਈਆ ਨਜ਼ਰ ਆ ਰਿਹਾ ਸੀ, ਪੁਲਿਸ ਦੇ ਅਫਸਰ ਦਾ ਆਪਦਾ ਰਵੱਈਆ ਨਜ਼ਰ ਆ ਰਿਹਾ ਸੀਗਾ। ਇਨਸਾਫ ਦੀ ਗੱਲ ਉੱਥੇ ਵੀ ਕੀਤੀ ਜਾ ਰਹੀ ਸੀ। ਹੁਣ ਇਸ ਮਸਲੇ ਦੇ ਵਿੱਚ ਦੇਖੋ, ਜਿਹੜਾ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਕਿ ਇਦਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ ਹੁੰਦੀਆਂ, ਇਹ ਨਹੀਂ ਕਿ ਵਾਪਰਦੀਆਂ ਨਹੀਂ ਹੁੰਦੀਆਂ, ਲੇਕਿਨ ਉਹਨਾਂ ਘਟਨਾਵਾਂ ਨੂੰ ਹੈਂਡਲ ਕਰਨ ਦਾ ਜਿਹੜਾ ਤਰੀਕਾ ਹੁੰਦਾ, ਉਹ ਤਰੀਕਾ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਸੂਤ ਨਹੀਂ ਆ ਰਿਹਾ। ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਨੇ, ਹੋ ਸਕਦਾ ਹਿਸਟਰੀ 'ਚ ਇਦੋਂ ਵੀ ਵੱਡੀਆਂ ਵਾਪਰੀਆਂ ਹੋਣ, ਹੋ ਸਕਦਾ ਬਹੁਤ ਸਾਰੇ ਸੂਬਿਆਂ 'ਚ ਵਾਪਰੀਆਂ ਹੋਣ, ਲੇਕਿਨ ਮਨਦੀਪ ਜੀ ਹੋ ਕੀ ਰਿਹਾ? ਹੋ ਇਹ ਰਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਅਜੇ ਤੱਕ ਕਰਨਲ ਬਾਠ ਦੇ ਪਰਿਵਾਰ ਨੂੰ ਨਹੀਂ ਮਿਲਿਆ। ਗਵਰਨਰ ਸਾਹਿਬ ਮਿਲ ਗਏ ਉਹਨਾਂ ਦੇ ਪਰਿਵਾਰ ਨੂੰ, ਲੇਕਿਨ ਭਗਵੰਤ ਮਾਨ ਅਜੇ ਤੱਕ ਉਹਨਾਂ ਦੇ ਪਰਿਵਾਰ ਨੂੰ ਮਿਲਿਆ ਤੱਕ ਨਹੀਂ।
ਹੁਣ ਜਦੋਂ ਉਹਨਾਂ ਨੇ ਧਰਨਾ ਦਿੱਤਾ ਸੀਗਾ ਪੱਕਾ ਦਿਨ ਰਾਤ ਦਾ, ਉਸ ਧਰਨੇ ਦੇ ਵਿੱਚ ਮੀਟਿੰਗ ਫਿਕਸ ਕਰਾਈ ਗਈ ਚੀਫ ਮਿਨਿਸਟਰ ਨਾਲ, ਔਰ ਮੀਟਿੰਗ ਦੇ ਵਿੱਚ ਵਕਫਾ ਬਹੁਤ ਪਾਤਾ। ਬਣਦਾ ਤਾਂ ਇਹ ਸੀਗਾ ਨਾ ਵੀ ਅੱਜ ਉੱਥੇ ਧਰਨਾ ਚੱਲ ਰਿਹਾ ਔਰ ਜਦੋਂ ਮੀਟਿੰਗ ਫਿਕਸ ਹੁੰਦੀ ਸੀ ਇੱਕ ਦਿਨ ਦੋ ਦਿਨ ਦੇ ਵਕਫੇ ਦੇ ਨਾਲ ਮੁੱਖ ਮੰਤਰੀ ਨਾਲ ਮੀਟਿੰਗ ਹੁੰਦੀ, ਲੇਕਿਨ ਮੁੱਖ ਮੰਤਰੀ ਸਾਹਿਬ ਦੀ ਮੀਟਿੰਗ ਆ ਗਈ ਜਿਹੜੀ ਉਹ ਜ਼ਿਆਦਾ ਲੰਬਾ ਵਕਫਾ ਪੈ ਗਿਆ।
ਜੀ
ਉਹਦੇ ਵਿੱਚੋਂ ਹੁਣ ਮੁੱਖ ਮੰਤਰੀ ਸਾਹਿਬ ਨਾਲ ਜਿਹੜੀ ਮੀਟਿੰਗ ਆ ਉਹ ਤਾਂ ਇਕੱਤੀ ਮਾਰਚ ਨੂੰ ਹੈ ਪਰਿਵਾਰ ਦੀ, ਲੇਕਿਨ ਉਦੋਂ ਪਹਿਲਾਂ ਤੀਹ ਮਾਰਚ ਨੂੰ ਰਾਜਨਾਥ ਸਿੰਘ ਨਾਲ ਮੀਟਿੰਗ ਮਿਲ ਗਈ ਪਰਿਵਾਰ ਨੂੰ। ਦੇਸ਼ ਦੇ ਰੱਖਿਆ ਮੰਤਰੀ ਨੇ ਸੈਂਟਰ ਦੇ ਵਿੱਚ ਰਾਜਨਾਥ ਸਿੰਘ। ਅੱਜ ਪਰਿਵਾਰ ਹੈਗਾ ਜਿਹੜਾ ਕਰਨਲ ਬਾਠ ਦਾ, ਉਹ ਰਾਜਨਾਥ ਸਿੰਘ ਨਾਲ ਮੀਟਿੰਗ ਕਰਨ ਜਾ ਰਿਹਾ। ਹੁਣ ਤੁਸੀਂ ਦੇਖੋ ਕਿ ਇਸ ਸਥਿਤੀ ਕਿਸ ਰੂਪ ਦੇ ਵਿੱਚ ਬਣਦੀ ਆ ਕਿ ਗਵਰਨਰ ਸਾਹਿਬ ਨਾਲ ਮੀਟਿੰਗ ਪਰਿਵਾਰ ਦੀ ਪਹਿਲਾਂ ਹੋ ਗਈ, ਉਸ ਤੋਂ ਬਾਅਦ ਉਹ ਸੈਂਟਰ ਦੇ ਮਿਨਿਸਟਰ ਨਾਲ ਮੀਟਿੰਗ ਕਰਨ ਜਾ ਰਿਹਾ। ਮੁੱਖ ਮੰਤਰੀ ਸਾਹਿਬ ਮੀਟਿੰਗ ਦਾ ਸਮਾਂ ਹੀ ਦੂਰ ਦੇ ਰਹੇ ਆ, ਕੱਲ ਨੂੰ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਨ ਜਾ ਰਿਹਾ ਪਰਿਵਾਰ। ਹੁਣ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਦਾ ਫਿਰ ਕੀ ਮਾਇਨਾ ਰਹਿ ਗਿਆ? ਇਹ ਮੁੱਖ ਮੰਤਰੀ ਸਾਹਿਬ ਨੂੰ ਸੋਚਣਾ ਚਾਹੀਦਾ। ਪਰਿਵਾਰ ਦੀਆਂ ਦੋ ਹੀ ਮੰਗਾਂ ਨੇ ਹੁਣ, ਸੀਬੀਆਈ ਜਾਂਚ ਦੀ ਮੰਗ ਔਰ ਐਸਐਸਪੀ ਨਾਨਕ ਸਿੰਘ ਦੀ ਬਦਲੀ ਦੀ ਮੰਗ।
ਜੀ
ਹੁਣ ਜਿਹੜੀ ਇਹ ਪਰਿਵਾਰ ਕੋਈ ਐਂ ਵੀ ਨਹੀਂ ਕਹਿ ਰਿਹਾ ਵੀ ਫਲਾਨੇ ਖਿਲਾਫ ਐਫ ਆਈ ਆਰ ਕਰੋ, ਪਰਿਵਾਰ ਦੀ ਕੋਈ ਮੰਗ ਬਹੁਤੀ ਵੱਡੀ ਵੀ ਹੈ ਨਹੀਂ ਨਾ, ਕੋਈ ਬਹੁਤੀ ਬਦਮੀ ਵੀ ਹੈ ਨਹੀਂ।
ਜੀ
ਪੰਜਾਬ ਦੇ ਸੀਨੀਅਰ ਜਿਹੜੇ ਅਫਸਰ ਨੇ ਉਹਨਾਂ ਦੇ ਨਾਲ ਰੌਲੇ ਦਾ ਮਸਲਾ ਹੈ। ਹੁਣ ਉਹਦੇ ਵਿੱਚ ਪੰਜਾਬ ਦੇ ਅਫਸਰ ਜੇ ਜਾਂਚ ਕਰਨਗੇ ਤਾਂ ਪਰਿਵਾਰ ਨੂੰ ਲੱਗਦਾ ਕਿ ਉਹ ਇੱਕ ਤਰਫਾ ਹੋਊਗੀ। ਉਹ ਚ ਹੁਣ ਸੀਬੀਆਈ ਜਾਂਚ ਹੈ ਜਿਹੜੀ, ਉਹਦੀ ਮੰਗ ਕਰਨਾ ਪਰਿਵਾਰ ਦਾ ਰਾਈਟ ਵੀ ਹੈ। ਪਰਿਵਾਰ ਇਸ ਮਸਲੇ ਨੂੰ ਲੈ ਕੇ ਹਾਈ ਕੋਰਟ ਦੀ ਕੁੰਡਾ ਵੀ ਖੜਕਾ ਚੁੱਕਿਆ। ਹਾਈ ਕੋਰਟ ਦੇ ਵਿੱਚ ਵੀ ਇਹ ਮਸਲਾ ਚੱਲ ਰਿਹਾ। ਇਹ ਵੀ ਹੋ ਸਕਦਾ ਮਨਦੀਪ ਜੀ ਕਿ ਹਾਈ ਕੋਰਟ ਹੀ ਮਾਰਕ ਕਰਦੇ ਸੀਬੀਆਈ ਨੂੰ ਜਾਂਚ। ਇਹ ਵੀ ਹੋ ਸਕਦਾਗਾ ਕਿ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਤੋਂ ਪਹਿਲਾਂ ਰਾਜਨਾਥ ਸਿੰਘ ਹੀ ਇਸ ਵਿਸ਼ੇ ਦੇ ਉੱਤੇ ਕੋਈ ਜਾਂਚ ਦੇ ਲਈ ਹੱਲ ਕੱਢ ਦੇਣ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਔਰ ਇਹਨਾਂ ਦੀ ਸਰਕਾਰ ਹੈਗੀ ਜਿਹੜੀ ਇਸ ਮਸਲੇ ਨੂੰ ਪ੍ਰੋਪਰ ਢੰਗ ਦੇ ਨਾਲ ਹੈਂਡਲ ਨਹੀਂ ਕਰ ਪਾਈ। ਇਹ ਸਟੇਟ ਦੇ ਹੀ ਦੋ ਅੰਗਾਂ ਦੀ ਆਪਸ ਦੇ ਵਿੱਚ ਜਿਹੜੀ ਹੈ ਉਹ ਕਲੈਸ਼ ਦਾ ਮਸਲਾ ਹੈਗਾ ਔਰ ਇਹਨੂੰ ਹੱਲ ਕਰਨ ਦਾ ਢੰਗ ਤਰੀਕਾ ਹੈਗਾ ਜਿਹੜਾ ਪੰਜਾਬ ਸਰਕਾਰ ਦਾ, ਉਹ ਠੀਕ ਨਹੀਂ ਰਿਹਾ, ਜਿਹਦੇ ਕਰਕੇ ਹੀ ਇਹ ਘਟਨਾ ਇਸ ਰੂਪ ਤੱਕ ਜਿਹੜੀ ਉਹ ਗਈ ਹੈ। ਸੋ ਹੁਣ ਉਹ ਪਰਿਵਾਰ ਹੈਗਾ ਜਿਹੜਾ ਅੱਜ ਰਾਜਨਾਥ ਸਿੰਘ ਨੂੰ ਮਿਲਣਗੇ, ਕੱਲ ਨੂੰ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਮਿਲਣਗੇ ਔਰ ਉਸ ਵਿਸ਼ੇ ਦੇ ਵਿੱਚ ਹੁਣ ਇਹਨਾਂ ਦੀ ਕਿਹੜੇ ਪਾਸਿਓਂ ਕਿੰਨੀ ਕੁ ਮਤਲਬ ਸੁਣਵਾਈ ਹੁੰਦੀ ਹੈ ਉਹ ਸਾਰੀ ਸਾਹਮਣੇ ਆ ਜਾਊਗੀ। ਜੀ
ਜੀ ਬਿਲਕੁਲ, ਦੇਖਦੇ ਹਾਂ, ਮਾਮਲਾ ਕਾਫੀ ਹਾਈ ਲੈਵਲ ਤੇ ਪਹੁੰਚ ਗਿਆ। ਸੋ ਹੁਣ ਦੇਖਦੇ ਹਾਂ ਕਿ ਇਸ ਤਰੀਕੇ ਨਾਲ ਕਿਸ ਤਰੀਕੇ ਨਾਲ ਇਹ ਗੱਲ ਅੱਗੇ ਪਹੁੰਚਦੀ ਆ। ਸੋ ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ ਅਕਾਲੀ ਦਲ ਦੀ। ਅਕਾਲੀ ਦਲ ਦੀ ਜੋ ਸੰਕਟ ਆ, ਪੰਜ ਮੈਂਬਰੀ ਕਮੇਟੀ ਜਿਹੜੀ ਹੈ ਜੀ ਇਸ ਵਕਤ ਪੱਤ ਸਾਹਿਬ ਉਹ ਭਰਤੀ ਜਿਹੜੀ ਚੱਲ ਰਹੀ ਆ ਤੇ ਜਿਹਦੇ ਵਿੱਚ ਉਹਨੂੰ ਭਰਵਾਂ ਹੁੰਗਾਰਾ ਜਿਹੜਾ ਮਿਲ ਰਿਹਾ। ਪਹਿਲਾਂ ਮਲੇਰਕੋਟਲੇ ਗਿਆ ਸੀ ਤੇ ਹੁਣ ਸੰਗਰੂਰ ਮੁੱਖ ਮੰਤਰੀ ਸਾਹਿਬ ਦਾ ਜ਼ਿਲ੍ਹਾ, ਉੱਥੇ ਵੀ ਕਾਫੀ ਜਿਹੜੀ ਉਹ ਭਰਤੀ ਨੂੰ ਹਰ ਹੁੰਗਾਰਾ ਮਿਲ ਰਿਹਾ। ਹਾਲਾਂਕਿ ਦੂਜੇ ਪਾਸਿਓਂ ਵੀ ਦਾਅਵਾ ਕੀਤਾ ਗਿਆ ਸੀ ਕਿ ਅਸੀਂ ਇੰਨੇ ਲੱਖ ਮੈਂਬਰ ਬਣਾ ਲਏ, ਇੰਨੇ ਲੱਖ ਬਣਾ ਲਏ, ਪਰ ਕਿਤੇ ਦੱਸਿਆ ਨਹੀਂ ਸੀ ਜ਼ਮੀਨ ਤੇ ਵੀ ਮੈਂਬਰ ਬਣੇ ਕਿੱਦਣ ਆ, ਕਿੱਥੋਂ ਬਣੇ ਆ ਤੇ ਕਿੱਥੇ ਇਹਨਾਂ ਦੀ ਭਰਤੀ ਚੱਲੀ ਆ। ਪਰ ਪੱਤੀ ਸਾਹਿਬ, ਇਹ ਜਿਹੜੀ ਭਰਤੀ ਹੈ ਨਜ਼ਰ ਆ ਰਹੀ ਆ ਤੇ ਹੁੰਗਾਰਾ ਵੀ ਮਿਲਦਾ ਨਜ਼ਰ ਆ ਰਿਹਾ, ਸੋ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਇਹ ਅਕਾਲੀ ਦਲ ਦੀ ਹੁਣ ਕਿੱਧਰ ਨੂੰ ਸਥਿਤੀ ਜਾ ਰਹੀ ਹੈ?
ਮਨਦੀਪ ਜੀ, ਇਹ ਨਾ ਭਰਤੀ ਜਿਹੜੀ ਮੁਹਿੰਮ ਹੈ, ਭਰਤੀ ਮੁਹਿੰਮ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ। ਪਹਿਲਾਂ ਮਲੇਰਕੋਟਲੇ ਦੇ ਵਿੱਚ ਬੜਾ ਵੱਡਾ ਇਕੱਠ ਹੋਇਆ, ਕੱਲ ਸੰਗਰੂਰ ਦੇ ਵਿੱਚ ਜਿਹੜਾ ਇਕੱਠ ਹੋਇਆ ਉਹ ਰੱਖੀ ਤੱਕ ਮੀਟਿੰਗ ਸੀ, ਰੈਲੀ ਦਾ ਰੂਪ ਧਾਰਨ ਕਰ ਗਿਆ। ਔਰ ਦਿਲਚਸਪ ਬੜਾ ਪਹਿਲੂ, ਕੱਲ ਵੀ ਜੇ ਵਿਰਸਾ ਸਿੰਘ ਬਲਟੋਹਾ ਹੋਰਾਂ ਦਾ ਦਰਦ ਵੀ ਸੁਣਿਆ ਜਾਵੇ ਨਾ, ਉਹ ਉਹ ਵੀ ਮਤਲਬ ਇਹੀ ਰੂਪ ਹੈਗਾ ਵੀ ਇਹ ਮਸਲਾ ਦਿਲਚਸਪ ਕਿੰਨਾ ਹੋ ਗਿਆ। ਮੈਂ ਨਾ ਤੁਹਾਨੂੰ ਇਹ ਦੱਸਦਾ ਵੀ ਸਾਡੇ ਸੰਗਰੂਰ ਬਰਨਾਲੇ ਖੇਤਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਦੋ ਵੱਡੇ ਧੜੇ, ਇੱਕ ਧੜਾ ਢੀਂਡਸਾ ਪਰਿਵਾਰ, ਇੱਕ ਧੜਾ ਬਰਨਾਲਾ ਪਰਿਵਾਰ। ਦੋਨੇ ਪਰਿਵਾਰਾਂ ਦੀ ਕਦੇ ਨਹੀਂ ਸਿਆਸਤ ਦੇ ਵਿੱਚ ਆਪਸ ਦੇ ਵਿੱਚ ਬਣੀ ਪਿਛਲੇ ਸਮੇਂ ਤੋਂ। ਔਰ ਤੁਸੀਂ ਦੇਖੋ, ਵੈਸੇ ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਸਿਆਸਤ ਦਾ ਨਿਚੋੜ ਹੈ। ਮੈਂ ਤੁਹਾਨੂੰ ਦੱਸਦਾ, ਪ੍ਰਕਾਸ਼ ਸਿੰਘ ਬਾਦਲ ਨੇ ਹਰ ਹਲਕੇ ਦੇ ਵਿੱਚ ਦੋ ਲੀਡਰ ਬਾਹਰ ਕੇ ਰੱਖੇ ਪੈਰਲਲ।
ਜੀ
ਇਹ ਇਹ ਪ੍ਰਕਾਸ਼ ਸਿੰਘ ਬਾਦਲ ਦੀ ਸਿਆਸਤ ਦਾ ਮਤਲਬ ਨਿਚੋੜ ਇਹ ਹੈ ਕਿ ਹਰੇਕ ਹਲਕੇ 'ਚ ਦੋ ਲੀਡਰ ਬਾਹਰ ਕੇ ਰੱਖੇ, ਤੁਸੀਂ ਜਿਹੜਾ ਮਰਜ਼ੀ ਹਲਕਾ ਕੱਢ ਲਓ। ਔਰ ਉਹ ਕੀ ਕਰਦੇ ਸੀ, ਇੱਕ ਲੀਡਰ ਨੂੰ ਥਾਪੜਾ ਦਿੰਦੇ ਸੀ, ਦੂਜੇ ਲੀਡਰ ਨੂੰ ਉਹ ਤੋਂ ਹੀ ਗੁੱਠੇ ਲਵਾਉਂਦੇ ਸੀ।
ਜੀ
ਜਦੋਂ ਉਹ ਲੀਡਰ ਥੋੜਾ ਵੱਧ ਉੱਭਰਦਾ ਸੀਗਾ, ਸਿਆਸਤ ਦੇ ਵਿੱਚ ਅੱਗੇ ਵੱਧਦਾ ਸੀ, ਤਾਂ ਜਿਹੜਾ ਹੇਠਾਂ ਗੁੱਠੇ ਲਾਇਆ ਹੁੰਦਾ ਸੀ ਉਹਨੂੰ ਬਾਹਰ ਦਿੰਦੇ ਸੀ ਔਰ ਦੂਜੇ ਨੂੰ ਜਿਹੜਾ ਉਹਦੇ ਨਾਲ ਹੀ ਟਕਰਾਅ ਪੈਦਾ ਕਰ ਦਿੰਦੇ ਸੀ। ਅਸੀਂ ਸੰਗਰੂਰ ਬਰਨਾਲੇ ਦੇ ਵਿੱਚ ਬਰਨਾਲਾ ਪਰਿਵਾਰ ਤੇ ਢੀਂਡਸਾ ਪਰਿਵਾਰ ਦੇ ਵਿੱਚ ਇਹ ਸਿਆਸੀ ਕੁੰਭ ਦੇਖਿਆ ਹੋਇਆ। ਔਰ ਹੁਣ ਜਿਹੜਾ ਪਹਿਲੂ ਤੁਸੀਂ ਦੇਖੋ ਕਿ ਆਹ ਜਿਹੜਾ ਘਟਨਾਕ੍ਰਮ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਦੋ ਦਸੰਬਰ ਨੂੰ ਫੈਸਲਾ ਸੁਣਾਇਆ ਗਿਆ, ਉਦੋਂ ਬਾਅਦ ਢੀਂਡਸਾ ਪਰਿਵਾਰ ਤੇ ਬਰਨਾਲਾ ਪਰਿਵਾਰ ਇਕੱਠੇ ਹੋ ਗਏ। ਇਕਬਾਲ ਸਿੰਘ ਝੁੰਦਾ ਨੇ, ਇਕਬਾਲ ਸਿੰਘ ਝੁੰਦਾ ਦੀ ਪਿਛਲੇ ਸਮੇਂ ਦੇ ਵਿੱਚ ਸਥਿਤੀ ਹੈਗੀ ਜਿਹੜੀ ਉਹ ਇਹ ਬਣੀ ਸੀ ਕਿ ਉਹ ਅਕਾਲੀ ਦਲ ਦੇ ਨੇੜੇ ਚਲੇ ਗਏ ਸੀਗੇ ਔਰ ਢੀਂਡਸਾ ਪਰਿਵਾਰ ਤੇ ਬਰਨਾਲਾ ਪਰਿਵਾਰ ਉਹਦਾ ਵਿਰੋਧ ਕਰਦੇ ਸੀ, ਪਰ ਅੱਜ ਇਕਬਾਲ ਸਿੰਘ ਝੁੰਦਾ ਵੀ ਨਾਲ ਨੇ।
ਜੀ
ਹੋਰ ਤੁਹਾਨੂੰ ਦਿਲਚਸਪ ਪਹਿਲੂ ਇਹ ਲੱਗੂਗਾ ਵੀ ਗੋਬਿੰਦ ਸਿੰਘ ਲੌਂਗੋਵਾਲ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ, ਉਹਨਾਂ ਨੂੰ ਪ੍ਰਧਾਨ ਹੀ ਇਸ ਰੂਪ ਦੇ ਵਿੱਚ ਬਣਾਇਆ ਗਿਆ ਸੀ ਕਿ ਢੀਂਡਸਾ ਪਰਿਵਾਰ ਅਕਾਲੀ ਦਲ ਨੂੰ ਲੱਗਦਾ ਸੀ ਕਿ ਕਿਸੇ ਸਮੇਂ ਸਾਥੋਂ ਦੂਰ ਜਾ ਸਕਦਾ, ਆਪਾਂ ਪਹਿਲਾਂ ਹੀ ਸੰਗਰੂਰ ਦੇ ਵਿੱਚ ਇੱਕ ਕੱਦਾਵਰ ਲੀਡਰ ਉਭਾਰ ਦਿਓ, ਤਾਂ ਗੋਬਿੰਦ ਸਿੰਘ ਲੌਂਗੋਵਾਲ ਨੂੰ ਉਭਾਰਿਆ ਗਿਆ।
ਜੀ
ਲੇਕਿਨ ਅੱਜ ਗੋਬਿੰਦ ਸਿੰਘ ਲੌਂਗੋਵਾਲ ਵੀ ਨਾਲ ਹੈ। ਸੋ ਕੁੱਲ ਮਿਲਾ ਕੇ ਮੈਂ ਤੁਹਾਨੂੰ ਦੱਸਾਂ ਕਿ ਪਟਿਆਲਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵੀ ਅਜਿਹਾ ਲੀਡਰ ਨਹੀਂ ਹੈਗਾ ਜਿਹੜਾ ਬਾਦਲ ਪਰਿਵਾਰ ਨਾਲ ਹੋਵੇ। ਰੱਖੜਾ ਪਰਿਵਾਰ, ਚੰਦੂ ਮਾਜਰਾ ਹੋਰੀ ਇਕੱਠੇ। ਸੰਗਰੂਰ ਦੇ ਵਿੱਚ ਜਾਂ ਸੰਗਰੂਰ ਬਰਨਾਲਾ ਇਕੱਠੇ ਆਪਾਂ ਕਰ ਲਈਏ, ਬਰਨਾਲਾ ਪਰਿਵਾਰ, ਢੀਂਡਸਾ ਪਰਿਵਾਰ, ਗੋਬਿੰਦ ਸਿੰਘ ਲੌਂਗੋਵਾਲ, ਇਕਬਾਲ ਸਿੰਘ ਝੂੰਦਾ, ਸਾਰੇ ਇਕੱਠੇ। ਔਰ ਇਹ ਜਿਹੜਾ ਕੱਲ ਇਕੱਠ ਹੋਇਆ ਵੱਡਾ, ਉਹ ਇਕੱਠ ਦੇ ਵਿੱਚ ਮੈਂਬਰਸ਼ਿਪ ਮੁਹਿੰਮ ਨੂੰ ਵੱਡਾ ਹੰਗਾਰਾ ਮਿਲਿਆ। ਤਾਂ ਮੈਂ ਇਹ ਕਹਿ ਸਕਦਾ ਕਿ ਪੰਜ ਮੈਂਬਰੀ ਕਮੇਟੀ ਨੇ ਹਜੇ ਤੱਕ ਗੇੜਾ ਹੀ ਥੋੜਾ ਕੱਢਿਆ, ਜਿੱਥੇ ਗੇੜਾ ਕੱਢਿਆਗਾ ਉਸ ਹਲਕੇ ਦੇ ਵਿੱਚ ਬਹੁਤ ਵੱਡਾ ਹੰਗਾਰਾ ਮਿਲਿਆ। ਪਿਛਲੇ ਦਿਨੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮੁੱਲਾਪੁਰ ਦਾਖਾ ਇਲਾਕੇ ਦੇ ਲੋਕ ਆਪਦੇ ਘਰੇ ਸੱਦੇ, ਅਕਾਲੀ ਦਲ ਦੇ ਘਰੇ ਸੱਦ ਕੇ ਫੋਟੋਆਂ ਪਾਤੀਆਂ ਔਰ ਮੀਡੀਆ ਦੇ ਵਿੱਚ ਖਬਰ ਚੱਲੀ ਕਿ ਬਹੁਤ ਵੱਡਾ ਝਟਕਾ ਮਨਪ੍ਰੀਤ ਸਿੰਘ ਇਆਲੀ ਨੂੰ ਲੱਗਿਆ, ਉਹਦੇ ਹਲਕੇ ਦੇ ਲੋਕ ਸੁਖਬੀਰ ਸਿੰਘ ਬਾਦਲ ਨਾਲ ਜਾ ਖੜੇ। ਹੁਣ ਉਹ ਕਿੱਡੇ ਕੁ ਵੱਡੇ ਲੀਡਰ ਨੇ, ਕਿੰਨਾ ਕੁ ਖੜੇ ਨੇ, ਇਹ ਵੱਖਰਾ ਇਸ਼ੂ ਹੈ। ਲੇਕਿਨ ਤੁਸੀਂ ਦੇਖੋ ਕਿ ਮਲੇਰਕੋਟਲਾ, ਬਰਨਾਲਾ, ਸੰਗਰੂਰ, ਪਟਿਆਲਾ 'ਚ ਹੂੰਝਾ ਫਿਰ ਰਿਹਾ ਅਕਾਲੀ ਦਲ ਬਾਦਲ ਦੇ ਨਾਲ ਇੱਕ ਵੀ ਲੀਡਰ ਨਹੀਂ ਖੜਾ ਪੁਰਾਣੇ ਕੱਦਾਵਰ ਲੀਡਰਾਂ ਦੇ ਵਿੱਚੋਂ। ਔਰ ਜਿਹੜੇ ਪਰਿਵਾਰਾਂ ਦੀ ਆਪਸ ਦੇ ਵਿੱਚ ਕੋਈ ਸਾਂਝ ਨਹੀਂ ਸੀ, ਜਿਹੜੇ ਇੱਕ ਦੂਜੇ ਨੂੰ ਬੁਲਾਉਂਦੇ ਤੱਕ ਨਹੀਂ ਸੀ, ਉਹ ਪਰਿਵਾਰ ਇਕੱਠੇ ਬੈਠੇ ਨੇ। ਕਦੇ ਕਿਸੇ ਨੇ ਸੋਚਿਆ ਸੀ ਕਿ ਢੀਂਡਸਾ ਪਰਿਵਾਰ ਤੇ ਬਰਨਾਲਾ ਪਰਿਵਾਰ ਇਕੱਠੇ ਇੱਕ ਸਟੇਜ ਦੇ ਉੱਤੇ ਨਜ਼ਰ ਆਉਣਗੇ? ਹੁਣ ਇਹ ਚੀਜ਼ ਹੈਗੀ ਜਿਹੜੀ ਸਿਆਸਤ ਦੇ ਵਿੱਚ, ਖਾਸ ਕਰਕੇ ਅਕਾਲੀ ਦਲ ਦੀ ਸਿਆਸਤ ਦੇ ਵਿੱਚ, ਉਹ ਚੀਜ਼ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਮੈਨੂੰ ਲੱਗਦਾ ਸਮਝ ਨਹੀਂ ਪੈ ਰਹੀ। ਉਹਨਾਂ ਨੂੰ ਤਾਂ ਇਹ ਲੱਗਦਾ ਸੀ ਕਿ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਹਰ ਹਲਕੇ 'ਚ ਜਿਹੜੀਆਂ ਵੰਡੀਆਂ ਪਾਈਆਂ ਹੋਈਆਂ ਨੇ, ਉਹ ਲੀਡਰ ਕਦੇ ਇਕੱਠੇ ਨਹੀਂ ਹੋ ਸਕਦੇ, ਪਰ ਹੋ ਸਕਦਾ ਉਹ ਲੀਡਰਾਂ ਨੂੰ ਸਮਝ ਪੈ ਗਈ ਹੋਵੇ ਗੱਲ ਔਰ ਇਹ ਜਿਹੜੀ ਪਹਿਲੂ ਹੈਗਾ, ਇਹ ਪਹਿਲੂ ਸਿਆਸਤ ਦੇ ਵਿੱਚ, ਖਾਸ ਕਰਕੇ ਅਕਾਲੀ ਦਲ ਦੀ ਸਿਆਸਤ ਦੇ ਵਿੱਚ, ਮੈਨੂੰ ਇਹ ਲੱਗ ਰਿਹਾ ਕਿ ਸੁਖਬੀਰ ਸਿੰਘ ਬਾਦਲ ਨਬਜ਼ ਹੀ ਨਹੀਂ ਟੋਹ ਪਾ ਰਹੇ ਕਿ ਮਸਲੇ ਦੀ ਜੜ ਕਿੱਥੇ ਹੈ।
ਜੀ।
ਸੁਖਬੀਰ ਸਿੰਘ ਬਾਦਲ ਇਹ ਅੰਡਰਸਟੈਂਡ ਹੀ ਨਹੀਂ ਕਰ ਪਾ ਰਹੇ ਕਿ ਮਸਲੇ ਨੂੰ ਹੱਲ ਕਿਵੇਂ ਕਰਨਾ ਹੈਗਾ। ਹੁਣ ਇੱਕ ਪਾਸੇ ਤਾਂ ਇਹ ਜਿਹੜੀ ਭਰਤੀ ਮੁਹਿੰਮ ਆ, ਉਹਨਾਂ ਨੇ ਕਿਹਾ ਕਿ ਅਸੀਂ ਤਾਂ ਦੋ ਦਸੰਬਰ ਨੂੰ ਜਿਹੜਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਦੇ ਵੱਲੋਂ ਫੈਸਲਾ ਸੁਣਾਇਆ ਗਿਆ, ਆਹ ਕਮੇਟੀ ਬਣਾਈ ਹੈ, ਅਸੀਂ ਇਸ ਕਮੇਟੀ ਦੇ ਵਿੱਚ ਜਿਹੜਾ ਉਹ ਸ਼ਾਮਲ ਆ। ਮਨਪ੍ਰੀਤ ਸਿੰਘ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਮੈਦਪੁਰੀ, ਪ੍ਰੇਮ ਸਿੰਘ ਚੰਦੂ ਮਾਜਰਾ, ਗਗਨਦੀਪ ਸਿੰਘ ਬਰਨਾਲਾ, ਪਰਮਿੰਦਰ ਢੀਂਡਸਾ, ਗੋਬਿੰਦ ਸਿੰਘ ਲੌਂਗੋਵਾਲ, ਬਲਦੇਵ ਮਾਨ, ਇਹ ਸਾਰੇ ਕੱਲ ਅਗਵਾਈ ਕਰ ਰਹੇ ਸੀ। ਦੂਜੇ ਪਾਸੇ ਕੱਲ ਹੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਬਾਦਲ ਧੜਾ, ਉਹਦੇ ਵੱਲੋਂ ਆਪਦੀਆਂ ਅਨਾਉਂਸ ਕਰਤਾ ਵੀ ਅਸੀਂ ਤਾਂ ਮੈਂਬਰਸ਼ਿਪ ਮੁਹਿੰਮ ਪੂਰੀ ਕਰ ਲਈ ਹੁਣ ਤਾਂ ਅਸੀਂ ਡੈਲੀਗੇਟ ਚੁਣਨੇ।
ਜੀ,
ਅਪ੍ਰੈਲ ਦਾ ਪਹਿਲਾ ਹਫ਼ਤਾ ਡੈਲੀਗੇਟ ਚੁਣਨ ਲਈ ਰੱਖ ਲਿਆ ਇਹਨਾਂ ਨੇ। ਤਾਂ ਕੱਲ ਇਹ ਵੀ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ, ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ, ਗੁਲਜ਼ਾਰ ਸਿੰਘ ਰਣੀਕੇ, ਹੀਰਾ ਸਿੰਘ ਗਾਬੜੀਆ, ਜਨਮੇਜਾ ਸਿੰਘ ਸੇਖੋਂ, ਇਹ ਉਹ ਲੀਡਰ ਸੀਗੇ ਜਿਹੜੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਧਿਰ ਦੇ ਵੱਲੋਂ ਇਹ ਪ੍ਰੈਸ ਕਾਨਫਰੰਸ 'ਚ ਅਨਾਉਂਸ ਕਰ ਰਹੇ ਸੀ ਕਿ ਅਸੀਂ ਤਾਂ ਜੀ ਮੈਂਬਰਸ਼ਿਪ ਕਰ ਲਈ, ਹੁਣ ਅਪ੍ਰੈਲ ਦੇ ਪਹਿਲੇ ਹਫ਼ਤੇ ਜ਼ਿਲ੍ਹਾ ਤੇ ਸੂਬਾ ਡੈਲੀਗੇਟ ਜਿਹੜੇ ਉਹ ਚੁਣਨੇ ਨੇ। ਇਹਨਾਂ ਦਾ ਮਤਲਬ ਸਾਫ਼ ਹੈ ਇਸ ਗੱਲ ਤੋਂ ਵੀ ਇਹ ਪੰਦਰਾਂ ਅਪ੍ਰੈਲ ਤੱਕ, ਯਾਨੀ ਕਿ ਪੰਦਰਾਂ ਕੁ ਦਿਨਾਂ ਤੱਕ ਸੁਖਬੀਰ ਸਿੰਘ ਬਾਦਲ ਨੂੰ ਦੁਬਾਰੇ ਬਣਾ ਪ੍ਰਧਾਨ ਜਿਹੜਾ ਸ਼ਾਇਦ ਉਹ ਬਣਾ ਦੇਣਗੇ ਇਹ ਇਹ ਧੜਾ।
ਜੀ
ਹੁਣ ਇਹ ਗੱਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਉੱਤੇ ਵੀ ਜਾ ਕੇ ਖੜੂਗੀ ਕਿ ਭਾਵੇਂ ਜਥੇਦਾਰ ਸਾਹਿਬ ਬਦਲ ਗਏ ਨੇ, ਪਰ ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕੁਲਦੀਪ ਸਿੰਘ ਗੜਗੱਜ ਜੀ ਉਸ ਪੁਰਾਣੇ ਫੈਸਲੇ ਦੇ ਉੱਤੇ ਅਜੇ ਵੀ ਖੜੇ ਨੇ ਜਿਹੜਾ ਫੈਸਲਾ ਦੋ ਦਸੰਬਰ ਨੂੰ ਸੁਣਾਇਆ ਗਿਆ ਸੀਗਾ?
ਜੀ।
ਔਰ ਇਹ ਇਹ ਸਥਿਤੀ ਹੈਗੀ ਜਿਹੜੀ, ਇਹ ਸਥਿਤੀ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਵੱਧ ਸੰਕਟ ਵਾਲੇ ਪਾਸੇ ਨੂੰ ਜਿਹੜੀ ਉਹ ਧੱਕੇਗੀ। ਜੀ
ਜੀ ਬਿਲਕੁਲ, ਆਉਣ ਵਾਲੇ ਦਿਨਾਂ 'ਚ ਜਿਹੜੀ ਸਿਆਸਤ ਆ ਹੋਰ ਵੀ ਔਖੀ ਸੁਖਬੀਰ ਸਿੰਘ ਬਾਦਲ ਹੋਣੀ ਹੋ ਰਹੀ ਆ। ਜਿਹੜਾ ਕੁਰਸੀ ਮੋਹ ਆ, ਬੇਸ਼ੱਕ ਇਸ ਵਕਤ ਤਾਕਤ ਬੇਹੱਦ ਕਮਜ਼ੋਰ ਰਹਿ ਗਈ ਆ, ਪਰ ਕੁਰਸੀ ਦਾ ਮੋਹ ਪੱਤੀ ਸਾਹਿਬ ਬਹੁਤ ਮਾੜਾ ਆ। ਮੈਨੂੰ ਲੱਗਦਾ ਇਹਨੇ ਹੋਰ ਵੀ ਕਮਜ਼ੋਰ ਹੀ ਕਰਕੇ ਛੱਡਣਾ ਇਹਨਾਂ ਨੂੰ। ਖੈਰ ਦੇਖਦੇ ਹਾਂ ਭਵਿੱਖ ਵਿੱਚ ਕੀ ਹੁੰਦਾ, ਸਿਆਸਤ 'ਚ ਕੁਝ ਵੀ ਪੋਸੀਬਲ ਆ। ਅ, ਅਗਲੀ ਗੱਲ ਆਪਾਂ ਪੱਤੀ ਸਾਹਿਬ ਕਰਦੇ ਹਾਂ, ਜੋ ਪਿਛਲੇ ਦਿਨੀ ਵੀਡੀਓਜ਼ ਵੀ ਦੇਖ ਰਹੇ ਸੀ ਆਪਾਂ ਸੋਸ਼ਲ ਮੀਡੀਆ ਤੇ, ਜੋ ਭੂਚਾਲ ਦੇ ਝਟਕੇ ਲੱਗੇ ਨੇ ਮਿਆਂਮਾਰ ਦੇ ਵਿੱਚ, ਵੱਡੀਆਂ ਵੱਡੀਆਂ ਇਮਾਰਤਾਂ ਤੋਂ ਜਿਸ ਤਰੀਕੇ ਨਾਲ ਉਹਨਾਂ ਦਾ ਸਵਿਮਿੰਗ ਪੂਲ ਦਾ ਪਾਣੀ ਡੁੱਲ ਰਿਹਾ, ਕੁਛ ਸੀਸੀਟੀਵੀ ਫੁਟੇਜ ਆਈ ਆ, ਇਤਨੀ ਉਚਾਈ ਦੇ ਉੱਤੇ ਜਿਸ ਤਰੀਕੇ ਨਾਲ ਝਟਕੇ ਲੱਗ ਰਹੇ ਸੀਗੇ, ਮੈਨੂੰ ਨਹੀਂ ਲੱਗਦਾ ਕਿ ਉਹ ਬੰਦੇ ਦੁਬਾਰਾ ਡਰਦੇ ਇੰਨੀਆਂ ਵੱਡੀਆਂ ਇਮਾਰਤਾਂ 'ਚ ਵੜਨਗੇ। ਵੱਡੀ ਪੱਧਰ ਤੇ ਨੁਕਸਾਨ ਹੋਇਆ, ਬਹੁਤ ਲੋਕਾਂ ਦੀ ਮੌਤ ਵੀ ਹੋਈ ਆ। ਸੋ ਦੱਸਿਓ ਹੁਣ ਤੱਕ ਕੀ ਰਿਪੋਰਟ ਆ ਰਹੀ ਆ ਇੱਥੋਂ ਜੋ ਇਹ ਭੂਚਾਲ ਥਾਈਲੈਂਡ ਤੇ ਮਿਆਂਮਾਰ 'ਚ ਆਏ ਨੇ?
ਦੇਖੋ ਜੀ, ਮਿਆਂਮਾਰ ਕੇਂਦਰ ਸੀਗਾ ਭੁਚਾਲ ਦਾ, ਸੱਤ ਪੁਆਇੰਟ ਸੱਤ ਤੀਬਰਤਾ ਦਾ ਭੁਚਾਲ ਜਿਹੜਾ ਉਹ ਦਰਜ ਕੀਤਾ ਗਿਆ। ਇਸ ਭੁਚਾਲ ਦੇ ਨਾਲ ਮਨਦੀਪ ਜੀ ਸਤਾਰਾਂ ਸੌ ਦੇ ਲਗਭਗ ਮੌਤਾਂ ਹੋ ਚੁੱਕੀਆਂ ਨੇ। ਬਹੁਤ ਵੱਡੀ ਤਬਾਹੀ ਜਿਹੜੀ ਆ ਉਹ ਹੋਈ ਆ। ਔਰ ਥਾਈਲੈਂਡ ਦੇ ਵਿੱਚ, ਕਿਉਂਕਿ ਥਾਈਲੈਂਡ ਨਾਲ ਪੈਂਦਾ ਮਿਆਂਮਾਰ ਦੇ ਵਿੱਚ, ਉੱਥੇ ਵੀ ਭੁਚਾਲ ਦੇ ਝਟਕੇ ਜਿਹੜੇ ਉਹ ਮਹਿਸੂਸ ਕੀਤੇ ਗਏ, ਜਿਹਦੇ ਕਰਕੇ ਉੱਥੇ ਵੀ ਜਿਹੜੀਆਂ ਤਿੰਨ ਦਰਜਨ ਤੋਂ ਵੱਧ ਮੌਤਾਂ ਹੋਈਆਂ ਦੱਸੀਆਂ ਜਾਂਦੀਆਂ ਨੇ। ਔਰ ਥਾਈਲੈਂਡ 'ਚ ਮੈਂ ਦੇਖ ਰਿਹਾ ਸੀ ਇੱਕ ਤੀਹ ਮੰਜ਼ਲਾ ਇਮਾਰਤ ਆ ਜਿਹੜੀ ਉਹ ਢਹਿ ਢੇਰੀ ਹੋ ਗਈ। ਮਿਆਂਮਾਰ ਦੇ ਵਿੱਚ ਵੀ ਬਹੁਤ ਸਾਰੀਆਂ ਇਮਾਰਤਾਂ ਨੇ ਜਿਹੜੀਆਂ ਵੱਡੀਆਂ ਉਹ ਢਹਿ ਢੇਰੀ ਹੋਈਆਂ ਨੇ। ਹੁਣ ਮਨਦੀਪ ਜੀ ਦੇਖੋ, ਦੋ ਤਰ੍ਹਾਂ ਦੀ ਤਬਾਹੀ ਦਾ ਅੱਜ ਦੁਨੀਆ ਸਾਹਮਣਾ ਕਰ ਰਹੀ ਆ। ਇੱਕ ਤਬਾਹੀ ਹੈਗੀ ਜਿਹੜੀ ਮਨੁੱਖ ਵੱਲੋਂ ਕ੍ਰੀਏਟ ਕੀਤੀ ਹੋਈ ਤਬਾਹੀ ਹੈ, ਜਿਹੜੀਆਂ ਸਾਮਰਾਜੀ ਜੰਗਾਂ ਨੇ, ਜਿਹੜੀ ਜੰਗ ਰੂਸ ਤੇ ਯੂਕਰੇਨ 'ਚ ਲੱਗੀ ਹੋਈ ਆ, ਇੱਕ ਤਬਾਹੀ ਉਹ ਹੈ। ਇੱਕ ਤਬਾਹੀ ਕੁਦਰਤੀ ਤਬਾਹੀ ਆ, ਜਿਹੜੀ ਤਬਾਹੀ ਕੱਲ ਅਸੀਂ ਮਿਆਂਮਾਰ ਦੇ ਵਿੱਚ, ਥਾਈਲੈਂਡ ਦੇ ਵਿੱਚ ਦੇਖੀ ਹੈਗੀ। ਹੁਣ ਇਹਦਾ ਜਿਹੜਾ ਮਿਆਂਮਾਰ ਵਾਲੀ ਤਬਾਹੀ ਹੈ, ਕੁਦਰਤੀ ਤਬਾਹੀ ਜਿਹਨੂੰ ਕਹਿੰਦੇ ਆ, ਇਹਦਾ ਵੀ ਇੱਕ ਵੱਡਾ ਕਾਰਨ ਸੋ ਕਾਲਡ ਡਿਵੈਲਪਮੈਂਟ ਹੈ। ਜਿਹੜੇ ਤੀਹ ਤੀਹ ਮੰਜ਼ਲੀਆਂ ਇਮਾਰਤਾਂ ਬਣਾ ਕੇ, ਜਿਹੜਾ ਮਤਲਬ ਬਹੁਤ ਵੱਡੀਆਂ ਇਦਾਂ ਦੀਆਂ ਇਮਾਰਤਾਂ ਵੀ ਥੋੜੇ ਜਿਹੇ ਏਰੀਏ ਨੂੰ ਵਧਾਉਂਦੇ ਜਾਓ, ਤਾਂ ਤੱਕ ਜਾਂਦੇ ਜਾਓ, ਜਿਹਨੂੰ ਜਿਹਨੂੰ ਵਿਕਾਸ ਕਿਹਾ ਜਾਂਦਾ ਹੈਗਾ। ਅਸਲ ਦੇ ਵਿੱਚ ਬਹੁਤ ਸਾਰੇ ਮੁਲਕ ਨੇ ਦੁਨੀਆ ਦੇ ਵਿੱਚ ਜਿੱਥੇ ਬਹੁਤ ਭੁਚਾਲ ਆਉਂਦਾ। ਜਾਪਾਨ ਹੈ, ਜਾਪਾਨ ਦੇ ਵਿੱਚ ਕਦੇ ਨਹੀਂ ਹੁੰਦਾ, ਠੀਕ ਹੈ, ਕੁਦਰਤੀ ਤਬਾਹੀ ਤਾਂ ਜਿਹੜੀ ਪੁੱਛ ਕੇ ਨਹੀਂ ਆਉਂਦੀ, ਕੁਦਰਤੀ ਤਬਾਹੀ ਹੁੰਦੀ ਆ, ਲੇਕਿਨ ਉਹਨਾਂ ਦੇ ਘਰ, ਉਹਨਾਂ ਦੀਆਂ ਇਮਾਰਤਾਂ, ਬਿਲਡਿੰਗਾਂ ਉਸ ਰੂਪ ਦੇ ਵਿੱਚ ਬਣਾਈਆਂ ਹੋਈਆਂ ਕਿ ਤਬਾਹੀ ਬਹੁਤ ਘੱਟ ਹੁੰਦੀ ਆ।
ਜੀ।
ਮਿਆਂਮਾਰ, ਥਾਈਲੈਂਡ ਜਾਂ ਸਾਡੇ ਭਾਰਤ ਵਰਗੇ ਮੁਲਕ ਉਹ ਮੁਲਕ ਨੇ ਜਿੱਥੇ ਕੁਦਰਤੀ ਤਬਾਹੀ ਜਦੋਂ ਆਉਂਦੀ ਹੈ ਤਾਂ ਉਹਦੇ ਨਾਲ ਬਹੁਤ ਵੱਡੀ ਪੱਧਰ ਦੇ ਉੱਤੇ ਜਾਨੀ ਮਾਲੀ ਨੁਕਸਾਨ ਹੁੰਦਾ, ਕਿਉਂਕਿ ਅਸੀਂ ਸੋ ਕਾਲਡ ਡਿਵੈਲਪਮੈਂਟ ਜਿਹਨੂੰ ਕਹਿੰਦੇ ਆ, ਅਸਲ ਦੇ ਵਿੱਚ ਉਹਦੇ ਵਿੱਚ ਹੀ ਜਿਹੜਾ ਹੈਗਾ ਉਹ ਫਾਲਟ ਹੈ। ਸੋ ਮਿਆਂਮਾਰ ਦੇ ਲੋਕਾਂ ਨਾਲ ਹਮਦਰਦੀ ਹੈ ਜੀ, ਭਾਰਤ ਵੱਲੋਂ ਰਾਹਤ ਵੀ ਭੇਜੀ ਗਈ ਹੈ, ਲੇਕਿਨ ਅੱਗੇ ਤੋਂ ਇਹ ਚੀਜ਼ ਵੀ ਜਿਹੜੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਸਰਕਾਰਾਂ ਨੂੰ ਵੀ ਔਰ ਦੁਨੀਆ ਭਰ ਦੇ ਦੀਆਂ ਸਰਕਾਰਾਂ ਨੂੰ, ਲੋਕ ਵੀ ਦਬਾਅ ਪਾਉਣ ਉਹਨਾਂ ਦੇ ਉੱਤੇ ਕਿ ਸੋ ਕਾਲਡ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਇਦਾਂ ਦੀਆਂ ਬਹੁ ਮੰਜ਼ਲੀਆਂ ਇਮਾਰਤਾਂ ਖੜੀਆਂ ਕਰਨੀਆਂ ਬੰਦ ਕੀਤੀਆਂ ਜਾਣੀਆਂ ਚਾਹੀਦੀਆਂ ਨੇ ਔਰ ਕੋਈ ਵੀ ਰਿਹਾਇਸ਼, ਕੋਈ ਵਪਾਰਕ ਜਿਹੜੀ ਇਮਾਰਤ ਹੈ, ਉਹਨੂੰ ਉਸ ਹਿਸਾਬ ਨਾਲ ਬਣਾਇਆ ਜਾਣਾ ਚਾਹੀਦਾ ਕਿ ਕੱਲ੍ਹ ਨੂੰ ਭੁਚਾਲ ਵਰਗੀਆਂ ਜਾਂ ਹੋਰ ਜਿਹੜੀਆਂ ਕੁਦਰਤੀ ਆਫਤਾਂ ਆਉਂਦੀਆਂ ਨੇ, ਉਹਨਾਂ ਦਾ ਸਾਹਮਣਾ ਗਾ ਜਿਹੜਾ ਕਰ ਸਕੇ। ਜਾਪਾਨ ਦੇ ਵਿੱਚ ਇਹ ਇਹ ਚੀਜ਼ਾਂ ਨੂੰ ਜਿਹੜਾ, ਜਾਪਾਨ ਹੋਰ ਵੀ ਬਹੁਤ ਸਾਰੇ ਮੁਲਕ ਨੇ, ਉੱਥੇ ਇਹ ਚੀਜ਼ਾਂ ਨੂੰ ਬਹੁਤ ਵੱਡੀ ਪੱਧਰ ਦੇ ਉੱਤੇ ਦੇਖਿਆ ਜਾਂਦਾ ਜੀ।
ਜੀ ਬਿਲਕੁਲ, ਪਰ ਹੁਣ ਪੱਛਮੀ ਮੁਲਕਾਂ ਦਾ ਪੱਤੀ ਸਾਹਿਬ ਕਲਚਰ ਹੀ ਇਸ ਤਰੀਕੇ ਦਾ ਚੱਲ ਪਿਆ ਕਿ ਲੋਕ ਪਸੰਦ ਕਰਦੇ ਨੇ ਇਹ ਛੋਟੇ-ਛੋਟੇ ਖੁੱਡਿਆਂ 'ਚ ਰਹਿਣਾ, ਉੱਥੇ ਉਹਨਾਂ ਨੂੰ ਕੰਮ ਵੀ ਘੱਟ ਪੈਂਦਾ, ਜ਼ਿੰਦਗੀ ਆਸਾਨ ਆ। ਸੋ ਉਹਨਾਂ ਉੱਥੇ ਵੱਡੇ ਸ਼ਹਿਰਾਂ ਦੇ ਵਿੱਚ ਇੰਨੀ ਹੁਣ ਥਾਂ ਵੀ ਹੈ ਨਹੀਂ ਗੀ, ਆਬਾਦੀ ਵੱਧ ਰਹੀ ਆ, ਸੋ ਉੱਚੀਆਂ ਉੱਚੀਆਂ ਇਮਾਰਤਾਂ ਲਗਾਤਾਰ ਡਿਮਾਂਡ 'ਚ ਨੇ, ਲਗਾਤਾਰ ਬਣ ਰਹੀਆਂ ਨੇ। ਪਰ ਵਾਕਈ ਉਹ ਕੱਲ੍ਹ ਦੀਆਂ ਵੀਡੀਓਜ਼ ਦੇਖਣ ਤੋਂ ਬਾਅਦ ਡਰ ਵੀ ਲੱਗੇਗਾ ਕੁਝ ਲੋਕਾਂ ਨੂੰ ਵੀ ਇਹਨਾਂ 'ਚ ਰਹਿਣਾ ਚਾਹੀਦਾ ਨਹੀਂ। ਖੈਰ ਦੇਖਦੇ ਹਾਂ ਪੱਤੀ ਸਾਹਿਬ, ਪਰ ਆਪਾਂ ਅੱਜ ਦਾ ਪ੍ਰੋਗਰਾਮ ਇੱਥੇ ਖਤਮ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਨਾਲ ਜੁੜਨ ਲਈ ਤੇ ਖਬਰਾਂ ਤੇ ਚਰਚਾ ਕਰਨ ਲਈ।
ਸ਼ੁਕਰੀਆ ਜੀ ਮਨਦੀਪ।